ਸਾਡੇ ਆਗੂ ਸਾਹਿਬਾਨਾਂ ਨੇ, ਜਿਨ੍ਹਾਂ ਨੇ ਗੁਪਤ ਬਿਰਲਾ ਮੰਦਰ ਵਿੱਚ ਅਮਿਤ ਸ਼ਾਹ ਵਰਗੇ ਜਾਂ ਜਿਹੜੇ ਆਗੂ ਸੀ ਭਾਜਪਾ ਦੇ ਵੱਡੇ ਵੱਡੇ, ਉਹਨਾਂ ਨਾਲ ਗੁਪਤ ਮੀਟਿੰਗਾਂ ਕੀਤੀਆਂ, ਤਾਂ ਉਸ ਤੇ ਆ ਕੇ ਆਗੂ ਗੱਲ ਕੁਝ ਹੋਰ ਕਰਦੇ ਸੀ, ਮਰ ਕੇ ਜਾਵਾਂਗੇ ਪਰ ਕਾਲੇ ਕਾਨੂੰਨ ਰੱਦ ਕਰਾਏ ਬਿਨਾਂ ਨਹੀਂ ਜਾਵਾਂਗੇ। ਦੂਜੀ ਗੱਲ, ਸੈਕਿੰਡ ਗੱਲ, ਜਦੋਂ ਆਪਦੇ ਦਫ਼ਤਰਾਂ ਨਾਲ ਦਫ਼ਤਰਾਂ 'ਚ ਬੈਠ ਕੇ ਕੇਡਰ ਨਾਲ ਗੱਲ ਕਰਨੀ ਜਾਂ ਆਪਦੇ ਢਿੱਡ 'ਚ ਗੱਲ ਰੱਖਣੀ, ਉਹ ਗੱਲ ਇੱਕ ਹੋਰ ਸੀ ਵੀ ਇੱਕ ਕਾਨੂੰਨ ਰੱਦ ਕਰ ਦਿਓ, ਇੱਕ ਸਟੇਟਾਂ ਤੇ ਛੱਡ ਦਿਓ, ਇੱਕ ਕਾਨੂੰਨ ਤੇ ਸੋਧਾਂ ਕਰ ਦਿਓ।
ਤੁਸੀਂ ਤਾਂ ਹੁਣ ਵੀ ਉਹਨਾਂ ਨੂੰ ਆਗੂ ਸਾਹਿਬਾਨ ਕਹਿ ਕੇ ਸੰਬੋਧਿਤ ਹੋ ਰਹੇ ਹੋ ਕਿ ਸਾਹਿਬਾਨ ਕਹਾਉਣ ਦੇ ਉਹ ਲਾਇਕ ਹੈਗੇ ਆ ਫਿਰ?
ਮੋਦੀ ਕਹਿੰਦਾ ਰਿਹਾ ਜਾਂ ਭਾਜਪਾ ਦੇ ਵੱਡੇ ਆਗੂ ਕਹਿੰਦੇ ਰਹੇ ਵੀ ਇਹ ਲੋਕ ਸਿਆਸੀ ਲੋਕਾਂ ਨੇ ਬਿਠਾਲੇ ਹੋਏ ਆ, ਪਰ ਅਸੀਂ ਤਾਂ ਫਿਰ ਉਹ ਸਿੱਧ ਕਰਕੇ ਦਿਖਾਤਾ ਇਹਨਾਂ ਆਗੂਆਂ ਨੇ। ਪੱਗਾਂ ਬੰਨ੍ਹਦੇ ਨੇ, ਦਾੜੀਆਂ ਰੱਖੀਆਂ ਹੋਈਆਂ, ਤਾਂ ਕਿਤੇ ਨਾ ਕਿਤੇ ਸਤਿਕਾਰ ਤਾਂ ਬਣਦਾ, ਪਰ ਗੁਰੂਆਂ ਵੇਲੇ ਵੀ ਮਸੰਦ ਹੋਏ ਨੇ।
ਕੀ ਆਪਣੀਆਂ ਮੰਗਾਂ ਬਾਰੇ ਜਾਣਦੇ ਆ? ਲੋਕਾਂ ਨੂੰ ਚੁਣੌਤੀਆਂ ਮਹਿਸੂਸ ਵੀ ਹੋ ਰਹੀਆਂ, ਜਿਹੜੀ ਤੁਸੀਂ ਕਹਿੰਦੇ ਹੋ ਵੀ ਕਿਸਾਨੀ ਖਤਰੇ 'ਚ ਆ, ਕਿਸਾਨੀ ਦੇ ਲਈ ਆਹ ਖਤਰੇ ਬਣੇ ਹੋਏ, ਕੀ ਲੋਕ ਉਹਨਾਂ ਖਤਰਿਆਂ ਨੂੰ ਮਹਿਸੂਸ ਕਰ ਰਹੇ ਹੋ? ਇੱਕ ਗੱਲ ਕਹਿੰਦੇ ਆ ਵੀ ਟੂਟਾ ਧਾਗਾ ਪ੍ਰੇਮ ਕਾ ਮਤ ਕੋਈ ਤੋੜੇ ਜਾਏ, ਟੂਟਾ ਹੋਆ ਨਾ ਜੁੜੇਗਾ ਗਾਂਠ ਪੜੇਗੀ ਆਏ। ਹੁਣ ਧਾਗਾ ਉਹ ਪ੍ਰੀਤ ਦਾ ਟੁੱਟ ਗਿਆ, ਭਰੋਸੇ ਦਾ ਧਾਗਾ ਟੁੱਟ ਗਿਆ, ਇਹ ਹੁਣ ਕਿੱਦਾਂ ਜੁੜੂਗਾ? ਇਹ ਭਾਵੇਂ ਉਹਨਾਂ ਨੇ ਤੋੜਿਆ, ਕਿਸੇ ਨੇ ਤੋੜਿਆ, ਤੁਸੀਂ ਕਹਿੰਦੇ ਹੋ ਅਸੀਂ ਅਲੱਗ ਹੋ ਗਏ, ਪਰ ਲੋਕਾਂ ਦਾ ਵਿਸ਼ਵਾਸ ਕਿੱਦਾਂ ਜੁੜੇ ਹੁਣ?
ਸਿਆਸੀ ਪਾਰਟੀਆਂ ਨੂੰ ਅਸੀਂ ਮਾੜਾ ਕਹਿੰਦੇ ਆ। ਹੁਣ ਜਿਹੜਾ ਉਹਨਾਂ ਦਾ ਕੇਡਰ ਆ ਉਹ ਵੀ ਕਹਿੰਦਾ ਹੁੰਦਾ ਦਿਖਾਓ ਕਿੱਥੇ ਚਿੱਠੀਆਂ ਤੇ ਸਾਈਨ ਆ। ਉਹ ਭਾਈ ਤੁਹਾਡੇ ਆਗੂਆਂ ਨੇ ਤਾਂ, ਤੁਸੀਂ ਆਪਣੇ ਆਗੂਆਂ ਨਾਲ ਗੱਲ ਕਰਨੀ ਤਾਂ ਸਿੱਖੋ।
ਲੋਕ
ਅੱਜ ਇਕੱਠ ਤਾਂ ਸਾਰੇ ਸਿਆਸੀ ਪਾਰਟੀਆਂ 'ਚ ਹੁੰਦਾ, ਆਮ ਪਾਰਟੀ ਦਾ ਵੀ ਹੋ ਰਿਹਾ, ਜੇ ਕਿਤੇ ਕਾਂਗਰਸ ਕੋਈ ਰੈਲੀ ਕਰਦੀ ਆ ਇਕੱਠ ਉੱਥੇ ਵੀ ਹੋ ਰਿਹਾ, ਜੇ ਕਿਤੇ ਅਕਾਲੀ ਦਲ ਇਕੱਠ ਕਰਦਾ ਅਕਾਲੀ ਦਲ ਦਾ ਵੀ ਇਕੱਠ ਹੋ ਰਿਹਾ। ਲੋਕਾਂ ਨੂੰ ਅਵੇਅਰ ਹੋਣਾ ਪਊਗਾ, ਉਹਨਾਂ ਦੀਆਂ ਮਜਬੂਰੀਆਂ ਉਹਨਾਂ ਨੂੰ ਵਿਸ਼ਵਾਸ ਕਰਨਾ ਪਊਗਾ। ਜਿਹੜੀ ਜਥੇਬੰਦੀ ਨਾਲ ਤੁਸੀਂ ਜੁੜੇ ਹੋਏ ਹੋ ਜਾਂ ਜਿਹਦੇ ਨਾਲ ਜੁੜਨਾ, ਕਿਆ ਤੁਹਾਡਾ ਨਹੀਂ ਫਰਜ਼ ਬਣਦਾ ਉਹਨਾਂ ਦੇ ਆਗੂਆਂ ਨੂੰ ਸਵਾਲ ਨਹੀਂ ਕਰਨਾ ਚਾਹੀਦਾ ਤੁਹਾਨੂੰ ਵੀ ਆਹ ਤੁਸੀਂ ਗਲਤ ਕੀਤਾ, ਆਹ ਗਲਤ ਕੀਤਾ? ਪਿੱਠ ਤੇ ਨਾ ਸਵਾਲ ਕਰਿਆ ਕਰੋ, ਸਾਹਮਣੇ ਇੱਕ ਡਾਹ ਕੇ ਸਵਾਲ ਕਰੋ। ਕਈਆਂ ਨੇ ਵਿਚਾਰਿਆਂ ਨੇ ਬਾਹਰ ਵੀ ਨਹੀਂ ਨਿਕਲੇ, ਸਾਨੂੰ ਕਹਿ ਦੇਣਾ ਇਹਨਾਂ ਦੇ ਢਿੱਡ ਵੱਧ ਗਏ, ਇਹ ਤਾਂ ਖੇਤੀਬਾੜੀ ਛੱਡੀ ਹੋਈ ਹੈ ਨਾ, ਠੇਕੇ ਪਰ ਦਿੱਤੀ ਆ, ਇਹ ਹੁਣ ਵਿਹਲੇ ਹੋ ਗਏ, ਭੁੱਖੜ ਹੋ ਗਏ। ਨਾ ਤਾਂ ਦਿੱਲੀ ਦੇ ਸੰਘਰਸ਼ 'ਚ ਜਿਹੜਾ ਪੈਸਾ ਇਕੱਠਾ ਹੋਇਆ ਸਾਡਾ ਕੋਈ ਲੈਣ ਦੇਣ ਨਹੀਂ, ਨਾ ਗਾਂਹ ਨੂੰ ਕੋਈ ਲੈਣ ਦੇਣ ਹੋਊਗਾ ਕਿਸੇ ਪੈਸੇ ਨਾਲ।
ਸਵਾਲ ਵੀ ਬੜੇ ਖੜੇ ਹੋਏ। ਕਈ ਲੋਕਾਂ ਨੇ ਕਿਹਾ ਵੀ ਸਾਨੂੰ ਤਾਂ ਆਪਣੀਆਂ ਭਾਵਨਾਵਾਂ ਵਿਅਕਤ ਕਰਨ ਦਾ ਵੀ ਸਮਾਂ ਨਹੀਂ ਸਟੇਜ ਤੇ ਮਿਲਦਾ ਸੀ। ਕਈਆਂ ਨੇ ਕਿਹਾ ਆਗੂ ਜਾ ਕੇ ਹੋਟਲਾਂ ਦੇ ਵਿੱਚ ਸੌਂਦੇ ਰਹੇ, ਲੋਕ ਸੜਕਾਂ ਤੇ ਧੱਕੇ ਖਾਂਦੇ ਰਹੇ। ਕਈਆਂ ਨੇ ਕਿਹਾ ਸਾਨੂੰ ਸਾਡੇ ਜਕਾਰੇ, ਸਾਡੀ ਫਤਿਹ ਬੁਲਾਉਣ ਤੋਂ, ਸਾਡੀ ਕੇਸਰੀ ਦਸਤਾਰਾਂ ਤੋਂ ਅਲਰਜੀ ਹੁੰਦੀ ਰਹੀ। ਇਹ ਸਾਰੀ ਚੀਜ਼ਾਂ ਨੂੰ ਕੌਣ ਦੇਖੂ?
ਵੀ ਉੱਥੇ ਰਾਮ ਰਾਮ ਵੀ ਹੁੰਦੀ ਸੀ, ਉੱਥੇ ਅੱਲਾ ਅੱਲਾ ਵੀ ਹੁੰਦੀ ਸੀ ਤੇ ਉੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਹੁੰਦੀ ਸੀ। ਠੀਕ ਹੈ, ਨਿਸ਼ਾਨ ਸਾਹਿਬਾਂ ਦਾ ਵਿਰੋਧ ਕਰਿਆ, ਜਿਹੜੇ ਕਾਮਰੇਡ ਆ ਉਹ ਤਾਂ ਸਾਨੂੰ ਸਿੱਖੀ ਤੋਂ ਪਹਿਲੇ ਹੀ ਅਲਰਜੀ ਉਹਨਾਂ ਨੂੰ।
ਤੁਸੀਂ ਦੇਖਿਆ ਹੋਣਾ ਰਾਮ ਮੰਦਿਰ ਬਣਿਆ ਨਾ, ਸਾਡੇ ਵਾਲੇ ਖੁਸ਼ੀਆਂ ਮਨਾਉਂਦੇ ਆ, ਪਰ ਉਹ ਖੁਸ਼ੀਆਂ ਮਨਾਉਣ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਦਾ ਵੀ ਪਹਿਲਾਂ ਇਹਨਾਂ ਇਹਨਾਂ ਆਗੂਆਂ ਨੂੰ ਵੀ ਪੁੱਛ ਲਓ ਵੀ ਜਦੋਂ ਸਾਡੇ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਲੱਡੂ ਕਿਹਨੇ ਵੰਡੇ? ਜਦੋਂ ਸਿੱਖਾਂ ਦਾ ਹਰਿਮੰਦਰ ਸਾਹਿਬ ਢਹਿਆ, ਸਿੱਖਾਂ ਨੇ ਲੱਡੂ ਤਾਂ ਨਹੀਂ ਵੰਡੇ? ਅੱਜ ਸਾਡੇ ਸਿੱਖਾਂ ਦਾ ਇੰਨਾ ਹਿਰਦਾ ਫੇਰ ਆ, ਫੇਰ ਲੰਗਰ ਲੈ ਕੇ ਜਾ ਰਹੇ, ਪਰ ਇਹਨਾਂ ਨੇ ਲੱਡੂ ਵੰਡੇ।
ਦਾ ਜਿਹੜਾ ਇਹ ਮਹਾਪੰਚਾਇਤ ਹੋਣ ਜਾ ਰਹੀ ਹੈ, ਕੀ ਕਹਿੰਦੀ ਹੈ, ਢਿੱਡ ਦੀ ਲੜਾਈ ਕਿ ਹੋਂਦ ਦੀ? ਲੱਤਾਂ ਭਾਰ ਝੱਲਦੀਆਂ, ਪਹਿਲਾਂ ਦੱਸ ਦਿਓ, ਕਿਉਂਕਿ ਲੋਕ ਫਿਰ ਜਦੋਂ ਆ ਕੇ ਖੜਦੇ, ਲੋਕ ਬੜਕ ਮਾਰਦੇ, ਆਗੂ ਫਿਰ ਕਈ ਵਾਰ ਪਿੱਛੇ ਨੂੰ ਭੱਜਦੇ ਆ।
ਜਿਹੜੇ ਨਾ ਸਿਰਫ ਰੌਲਾ ਪਾਉਣਾ ਹੁੰਦਾ, ਜਦੋਂ ਉਹਨਾਂ ਨੂੰ ਕਹੀਦਾ ਵੀ ਨਾ ਬੈਠੋ ਉਰੇ, ਬੈਠਣਾ ਏ, ਫਿਰ ਉਹ ਰਾਤ ਨੂੰ ਦਿਖਦੇ ਨਹੀਂ। ਉੱਥੇ ਕਈ ਰੌਲਾ ਪਾਉਣੇ ਵਾਲੇ ਤੇ ਮੇਰਾ ਉਹ ਫਲਾਣਾ ਨਹੀਂ ਲੱਗਦਾ, ਮੇਰਾ ਫਲਾਣਾ ਨਹੀਂ ਲੱਗਦਾ, ਉਹ ਮੁੜ ਕੇ ਦਿਖੇ ਨਹੀਂ। ਅਸੀਂ ਭੱਜੇ ਨਹੀਂ ਉੱਥੋਂ, ਚਾਹੇ ਜੋ ਮਰਜ਼ੀ ਹੋਇਆ, ਗੋਲੀਆਂ ਚੱਲੀਆਂ, ਡਾਂਗਾਂ ਚੱਲੀਆਂ, ਅਸੀਂ ਉੱਥੇ ਖੜ੍ਹੇ ਰਹੇ। ਜਦੋਂ ਤੁਰ ਪਏ ਫਿਰ ਨਹੀਂ, ਜੇ ਬੜਕ ਮਾਰਨੀ ਹੈ ਫਿਰ ਉਹਦਾ ਹੌਸਲਾ ਵੀ ਰੱਖੋ ਦਿਲ ਦੇ ਵਿੱਚ ਵੀ ਅਸੀਂ ਉੱਥੇ ਬੈਠਣਾ ਵੀ ਹੈ।
ਖੇਤੀ ਪ੍ਰਧਾਨ ਸੂਬੇ ਪੰਜਾਬ ਦੇ ਕਿਸਾਨਾਂ ਨੂੰ ਖੇਤੀਬਾੜੀ ਵਿੱਚ ਦਰਪੇਸ਼ ਆਉਂਦੀਆਂ ਸਮੱਸਿਆਵਾਂ ਨੂੰ ਲੈ ਕੇ ਕਿਸਾਨਾਂ ਦੇ ਵੱਡੇ ਸਮੂਹਾਂ ਦੇ ਵੱਲੋਂ ਕਿਸਾਨ ਮਹਾਪੰਚਾਇਤਾਂ ਇੱਕ ਵਾਰ ਫੇਰ ਸ਼ੁਰੂ ਹੋਈਆਂ, ਜਿੱਥੇ ਜੰਡਿਆਲਾ ਗੁਰੂ ਦੀ ਧਰਤੀ ਤੇ ਵੱਡਾ ਇਕੱਠ ਹੋਇਆ, ਬਰਨਾਲੇ ਵਿਖੇ ਵੱਡਾ ਇਕੱਠ ਹੋਇਆ, ਤਾਂ ਉੱਥੇ ਹੁਣ ਰੋਪੜ ਦੇ ਵਿੱਚ ਚੌਵੀ ਜਨਵਰੀ ਨੂੰ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ, ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ। ਸੋ ਸਾਡੇ ਨਾਲ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਹੈ ਭੰਗੂ ਸਾਹਿਬ, ਕਿਵੇਂ ਦੇਖਦੇ ਹੋ, ਵੱਡਾ ਤੁਸੀਂ ਇਕੱਠ ਰੱਖਿਆ ਹੈ, ਹੁਣ ਕੀ ਕਿਸਾਨ ਮਹਾਪੰਚਾਇਤ ਜੋ ਕੀਤੀਆਂ ਜਾ ਰਹੀਆਂ, ਇਹਨਾਂ ਦਾ ਮੁੱਦਾ ਕੀ ਹੈ, ਕਿਹੜੀਆਂ ਸਮੱਸਿਆਵਾਂ ਦਰਪੇਸ਼ ਆ ਰਹੀਆਂ ਜਿਹਦੇ ਕਰਕੇ ਵੱਡੇ ਇਕੱਠ ਰੱਖਣੇ ਪੈ ਰਹੇ?
ਸਭ ਤੋਂ ਪਹਿਲਾਂ ਤਾਂ ਸਤਨਾਮ ਵੀਰ ਤੁਹਾਡਾ ਚੈਨਲ ਦਾ ਬਹੁਤ ਧੰਨਵਾਦ ਔਰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੱਸਿਆਵਾਂ ਜਿਹੜੀਆਂ ਹੈਗੀਆਂ, ਪਹਿਲਾਂ ਤਾਂ ਜੇ ਸੈਂਟਰ ਦੀ ਉਹ ਗੱਲ ਕਰ ਲਈਏ ਸਮੱਸਿਆਵਾਂ, ਤਾਂ ਜਦੋਂ ਆਪਾਂ ਦਿੱਲੀ ਤੋਂ ਅੰਦੋਲਨ, ਜਿਹਨੂੰ ਬਹੁਤ ਆਗੂ ਸਸਪੈਂਡ ਕਹਿੰਦੇ ਆ, ਅਸੀਂ ਤਾਂ ਉਹਨੂੰ ਸਸਪੈਂਡ ਵੀ ਨਹੀਂ ਕਹਿੰਦੇ, ਕਿਉਂਕਿ ਅਸੀਂ ਤਾਂ ਉਸ ਟਾਈਮ ਵੀ ਵੱਡਾ ਜ਼ੋਰ ਲਾਇਆ ਸੀਗਾ ਵੀ ਜਦੋਂ ਆਪਾਂ ਤੇਰਾਂ ਮਹੀਨੇ ਬੈਠੇ ਆ ਤੇ ਜੇ ਹੁਣ ਇੱਕ ਮਹੀਨਾ ਹੋਰ ਬੈਠ ਗਏ ਤਾਂ ਕਿਹੜੀ ਗੱਲ ਹੈਗੀ ਆ। ਵੀ ਜਦੋਂ ਸਰਕਾਰ ਤੋਂ ਲਿਖਤੀ ਰੂਪ 'ਚ ਆਪਾਂ ਕੁਝ ਲੈ ਕੇ ਨਹੀਂ ਜਾਂਦੇ, ਕਿਉਂਕਿ ਉਦੋਂ ਵੱਡੀ ਪ੍ਰੋਬਲਮ ਇਹ ਸੀਗੀ ਕਿਉਂਕਿ ਕਈ ਆਗੂਆਂ ਨੂੰ ਪੰਜਾਬ ਭੱਜਣੇ ਦਾ ਬੜਾ ਸ਼ੌਂਕ ਪੈ ਗਿਆ, ਜਾਂ ਉਹਦੇ ਵਿੱਚ ਅੰਦਰ ਕੀ ਸੀ, ਉਹਨਾਂ ਦੇ ਮਨ 'ਚ ਕੀ ਸੀ, ਉਹ ਜਿਹੜੇ ਆਮ ਲੋਕ ਬੈਠੇ ਸੀ, ਆਮ ਕਿਸਾਨ ਬੈਠੇ ਸੀ, ਜਿਨ੍ਹਾਂ ਨੇ ਲੜਾਈ ਤੇਰਾਂ ਮਹੀਨੇ ਲੜੀ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਸੀ, ਕਿਉਂਕਿ ਉਹ ਫਿਰ ਜੱਗ ਜ਼ਾਹਰ ਹੋ ਗਿਆ ਆਉਂਦੀ ਸਾਰੇ ਵੀ ਜਦੋਂ ਉਹ ਆਗੂ ਆਪਣੇ ਇਹਦੇ ਵਿੱਚ ਇਲੈਕਸ਼ਨ ਵਾਲੇ ਪਾਸੇ ਪੈ ਗਏ ਜਾਂ ਉਹਨਾਂ ਨੂੰ ਐਮ ਐਲ ਏ ਦੀ ਜਾਂ ਮੰਤਰੀਆਂ ਦੀ ਜਾਂ ਸੀ ਐਮ ਦੇ ਸੁਪਨੇ ਵੇਖਣ ਲੱਗ ਗਏ। ਜੇ ਆਪਾਂ ਜਾਈਏ ਵੀ ਕਿਉਂ ਆਏ, ਕਿਉਂਕਿ ਉੱਥੇ ਆਉਣੇ ਦਾ ਕਾਰਨ ਇਹ ਸੀਗਾ ਵੀ ਜਿਹੜੇ ਉਹ ਇੱਥੇ ਨੂੰ ਭੱਜੇ ਆ, ਸਭ ਤੋਂ ਵੱਡਾ ਕਾਰਨ ਤਾਂ ਵੱਡੀ ਘਟਨਾ ਲਖੀਮਪੁਰ ਖੀਰੀ ਦੀ ਸੀ, ਕਿ ਉਹਦਾ ਇਨਸਾਫ ਮਿਲ ਗਿਆ ਸੀ ਕਿ ਉਹ ਭਾਰਤ ਦੇ ਵਿੱਚ ਜਿੰਨੇ ਅੰਦੋਲਨ ਟਾਈਮ ਚੱਲਦੇ ਪਰਚੇ ਸੀ, ਜੇ ਮੈਂ ਤੁਹਾਨੂੰ ਆਧਾਰ ਤੌਰ ਤੇ ਦੱਸਾਂ, ਛਿਆਲੀ ਹਜ਼ਾਰ ਦੇ ਲਗਭਗ ਇਕੱਲੇ ਹਰਿਆਣੇ ਦੇ ਵਿੱਚ ਪਰਚੇ ਸੀ ਅੰਦੋਲਨ ਦੇ ਟਾਈਮ, ਕੀ ਉਹ ਤੁਸੀਂ ਰੱਦ ਕਰਾ ਲਏ ਸੀ? ਕੀ ਜਿਹੜਾ ਸਵਾਮੀਨਾਥਨ ਰਿਪੋਰਟ ਦੀ ਗੱਲ ਕਰ ਲਈਏ ਜਾਂ ਐਮ ਐਸ ਪੀ ਦੇ ਕਾਨੂੰਨ ਦੀ ਗੱਲ ਕਰ ਲਈਏ, ਜਿਹੜਾ ਗਰੰਟੀ ਕਾਨੂੰਨ ਕਹਿੰਦੇ, ਕਿਆ ਉਹਨਾਂ ਨੂੰ ਲਿਖਤੀ ਰੂਪ 'ਚ ਇਹਨਾਂ ਕਿਸਾਨ ਆਗੂਆਂ ਦੇ ਹੱਥ 'ਚ ਆ ਗਿਆ ਸੀ?
ਹੋਰ ਬਹੁਤ ਸਾਰੀਆਂ ਇਹਦੇ ਨਾਲ ਮਿਲਦੀਆਂ ਜੁਲਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਸੀਗੀਆਂ। ਇਸ ਕਰਕੇ ਦੁਬਾਰਾ ਆਹ ਫੇਰ ਜਿਹੜੀਆਂ ਕਿਸਾਨ ਮਹਾਂਪੰਚਾਇਤ ਹੁੰਦੀਆਂ ਔਰ ਜਾਂ ਪੰਜਾਬ ਦੇ ਜਿਹੜੇ ਮਸਲੇ ਆ, ਕਿੰਨੀ ਵਾਰ ਸਰਕਾਰਾਂ ਨਾਲ ਮੀਟਿੰਗ ਹੋ ਗਈ, ਉਹਦੇ ਬਦੌਲਤ ਹੀ ਪਹਿਲਾਂ ਤਾਂ ਲੋਕਾਂ ਨੂੰ ਇਹੀ ਨਹੀਂ ਪਤਾ ਸਤਨਾਮ ਵੀਰ ਵੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਕਿਉਂ। ਤੁਸੀਂ ਗੱਲ ਉੱਥੋਂ ਸਟਾਰਟ ਕੀਤੀ ਆ ਦਿੱਲੀ ਤੋਂ, ਤੇ ਉੱਥੇ ਹੀ ਆਪਾਂ ਗੱਲ ਕਰਾਂਗੇ।
ਪਹਿਲਾਂ ਇਹ ਦੱਸ ਦਿਓ ਵੀ ਉੱਥੇ ਦੀ ਜਿਹੜੀ ਮੰਗਾਂ ਸੀ ਉਹ ਕੁਝ ਵੀ ਪੂਰੀਆਂ ਨਹੀਂ ਹੋਈਆਂ, ਉੱਥੇ ਦੀ ਉੱਥੇ ਹੀ ਖੜੀਆਂ ਜਾਂ ਉਹਨਾਂ ਵਿੱਚ ਕੁਝ ਮੰਨੀਆਂ ਵੀ ਗਈਆਂ?
ਦੇਖੋ, ਸਾਡੇ ਆਗੂ ਸਾਹਿਬਾਨਾਂ ਨੇ ਜਿਨ੍ਹਾਂ ਨੇ ਗੁਪਤ ਬਿਰਲਾ ਮੰਦਰ ਵਿੱਚ ਅਮਿਤ ਸ਼ਾਹ ਵਰਗੇ ਜਾਂ ਜਿਹੜੇ ਆਗੂ ਸੀ ਭਾਜਪਾ ਦੇ ਵੱਡੇ ਵੱਡੇ, ਉਹਨਾਂ ਨਾਲ ਗੁਪਤ ਮੀਟਿੰਗਾਂ ਕੀਤੀਆਂ ਤੇ ਆ ਕੇ ਜਿਹੜੀ ਜਿਹਨੂੰ ਅਸੀਂ ਪਵਿੱਤਰ ਮੰਨਿਆ ਸੀ ਸਟੇਜ ਨੂੰ, ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਆਪਣੇ ਕੁੰਡਲੀ ਬਾਰਡਰ ਤੇ ਸਟੇਜ ਲੱਗੀ ਹੋਈ ਸੀ, ਤਾਂ ਉਸ ਤੇ ਆ ਕੇ ਆਗੂ ਗੱਲ ਕੁਝ ਹੋਰ ਕਰਦੇ ਸੀ, ਮਰ ਕੇ ਜਾਵਾਂਗੇ ਪਰ ਕਾਲੇ ਕਾਨੂੰਨ ਰੱਦ ਕਰਾਏ ਬਿਨਾਂ ਨਹੀਂ ਜਾਵਾਂਗੇ। ਦੂਜੀ ਗੱਲ, ਸੈਕਿੰਡ ਗੱਲ, ਜਦੋਂ ਆਪਦੇ ਦਫ਼ਤਰਾਂ ਨਾਲ ਦਫ਼ਤਰਾਂ 'ਚ ਬੈਠ ਕੇ ਕੇਡਰ ਨਾਲ ਗੱਲ ਕਰਨੀ ਜਾਂ ਆਪਦੇ ਢਿੱਡ 'ਚ ਗੱਲ ਰੱਖਣੀ, ਉਹ ਗੱਲ ਇੱਕ ਹੋਰ ਸੀ ਵੀ ਇੱਕ ਕਾਨੂੰਨ ਰੱਦ ਕਰ ਦਿਓ, ਇੱਕ ਸਟੇਟਾਂ ਤੇ ਛੱਡ ਦਿਓ, ਇੱਕ ਕਾਨੂੰਨ ਤੇ ਸੋਧਾਂ ਕਰ ਦਿਓ।
ਹੁਣ ਤੁਸੀਂ ਤੁਹਾਡਾ ਸਟੈਂਡ ਫਿਰ ਉਹਦੇ ਲਈ ਕੀ ਹੈ? ਤੁਸੀਂ ਤਾਂ ਹੁਣ ਵੀ ਉਹਨਾਂ ਨੂੰ ਆਗੂ ਸਾਹਿਬਾਨ ਕਹਿ ਕੇ ਸੰਬੋਧਿਤ ਹੋ ਰਹੇ ਹੋ ਕਿ ਸਾਹਿਬਾਨ ਕਹਾਉਣ ਦੇ ਉਹ ਲਾਇਕ ਹੈਗੇ ਆ ਫਿਰ?
ਜੀ ਇਹ ਸੰਗਤ ਨੇ ਦੇਖਣਾ, ਸਤਿਕਾਰ ਕਰਨਾ ਸਾਡਾ ਫਰਜ਼ ਆ, ਸਾਤੋਂ ਵੱਡੇ ਸੀ, ਕਿਉਂਕਿ ਪੂਰੇ ਵਰਲਡ ਨੇ ਉਹਨਾਂ ਨੂੰ ਸਿਰ ਤੇ ਬਿਠਾਇਆ ਸੀਗਾ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਸਾਹਮਣੇ ਵਾਲੇ ਦਾ ਸਤਿਕਾਰ ਕਰੀਏ, ਉਹਨੇ ਸਤਿਕਾਰ ਲੈਣਾ ਨਾ ਲੈਣਾ ਉਹਦੀ ਆਪ ਦੀ ਮਰਜ਼ੀ, ਇੱਛਾ। ਜੇ ਉਹਨਾਂ ਦੇ ਮਨ 'ਚ ਇਹੋ ਜਿਹੀਆਂ ਮਤਲਬ ਕਮਜ਼ੋਰੀਆਂ ਸੀ ਜਾਂ ਉਹਨਾਂ ਦੇ ਮਨ 'ਚ ਸਿਆਸੀ ਲਾਲਚਾ ਸੀ। ਇੱਕ ਪਾਸੇ ਸਤਨਾਮ ਵੀਰ ਮੋਦੀ ਕਹਿੰਦਾ ਰਿਹਾ ਜਾਂ ਭਾਜਪਾ ਦੇ ਵੱਡੇ ਆਗੂ ਕਹਿੰਦੇ ਰਹੇ ਵੀ ਇਹ ਲੋਕ ਸਿਆਸੀ ਲੋਕਾਂ ਨੇ ਬਿਠਾਲੇ ਹੋਏ ਆ, ਪਰ ਅਸੀਂ ਤਾਂ ਫਿਰ ਉਹ ਸਿੱਧ ਕਰਕੇ ਦਿਖਾਤਾ ਇਹਨਾਂ ਆਗੂਆਂ ਨੇ। ਗੱਲ ਤੁਹਾਡੀ ਠੀਕ ਆ, ਸਤਿਕਾਰ ਵਾਲਾ ਸ਼ਬਦ ਕਿਤੇ ਨਾ ਕਿਤੇ ਨਹੀਂ ਬਣਦਾ, ਪਰ ਪੱਗਾਂ ਬੰਨ੍ਹਦੇ ਨੇ, ਦਾੜੀਆਂ ਰੱਖੀਆਂ ਹੋਈਆਂ, ਤਾਂ ਕਿਤੇ ਨਾ ਕਿਤੇ ਸਤਿਕਾਰ ਤਾਂ ਬਣਦਾ। ਪਰ ਗੁਰੂਆਂ ਵੇਲੇ ਵੀ ਮਸੰਦ ਹੋਏ ਨੇ, ਪਰ ਉਹਦੇ ਵਿੱਚੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆਇਆ, ਉਹ ਉਹਦੀ ਹੋਂਦ ਆ। ਜਦੋਂ ਆ ਕੇ ਉਹਨਾਂ ਲੋਕਾਂ ਨੇ ਇਲੈਕਸ਼ਨ ਲੜੀ ਤੇ ਉਹ ਫਿਰ ਗੈਰ ਰਾਜਨੀਤਿਕ ਮੋਰਚੇ ਨੇ ਆਪ ਦੇ ਪੂਰੇ ਭਾਰਤ ਦਾ, ਉਹ ਕਿਹੜਾ ਪੰਜਾਬ ਦੇ ਲੋਕਾਂ ਨੇ ਬਣਾ ਲਿਆ ਸੀ।
ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਅਲੱਗ ਕਰ ਲਿਆ।
ਬਿਲਕੁਲ ਜੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਦੋਂ ਇਹਨਾਂ ਲੋਕਾਂ ਨੇ ਇਲੈਕਸ਼ਨ ਲੜੀ, ਇਹ ਦਿੱਲੀ ਦੇ ਵਿੱਚ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਦਿਨ ਮੀਟਿੰਗ ਚੱਲਦੀ ਰਹੀ ਆ। ਉਹ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੋਂਦ ਚ ਆਇਆ, ਜਿਹਦੇ ਵਿੱਚ ਭਾਰਤ ਦੀਆਂ ਸੱਤਰ ਅੱਸੀ ਜਥੇਬੰਦੀਆਂ ਦੀਆਂ, ਹੁਣ ਤਾਂ ਬਹੁਤ ਜ਼ਿਆਦੀਆਂ ਵੱਧ ਗਈਆਂ, ਤੇ ਉਹਦੇ ਵਿੱਚ ਫਿਰ ਪੰਜਾਬ ਦੇ ਵਿੱਚ ਵੀ ਪੂਰੀ ਜੇ ਕਹਿ ਲਈਏ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਨੀਤਿਕ ਨੇ ਜਿਹੜੀ ਆ ਨਵੀਂ ਫਰਜ਼ੀ ਇਨਕਲਾਬੀ ਸਰਕਾਰ ਆਈ ਆ, ਇਹਦੇ ਵਿਰੁੱਧ ਡੇਢ ਸਾਲ ਪੂਰਾ ਰੱਜ ਕੇ ਸੰਘਰਸ਼ ਕੀਤਾ ਔਰ ਟੇਬਲ ਟਾਕ ਤੇ ਵੀ ਹਰਾ ਕੇ ਆਉਂਦੇ ਰਹੇ ਆ। ਜੇ ਇਹਦੇ ਬਾਰੇ ਤੁਹਾਨੂੰ ਦੱਸਣਾ ਵੀ ਚਾਹੀਏ, ਅਸੀਂ ਆਮ ਲੋਕਾਂ ਨੂੰ ਵੀ ਪਤਾ ਲੱਗੇ ਵੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਨੇ ਕਰਿਆ ਕੀ ਆ। ਲੰਪੀ ਸਕਿਨ ਦੀ ਲੜਾਈ ਲੜੀ ਔਰ ਜਿਹੜੇ ਝੋਨੇ ਨੂੰ ਵਾਇਰਸ ਪਿਆ, ਉਹਦੀਆਂ ਗਿਰਦਾਵਰੀਆਂ ਕਰਾਈਆਂ, ਔਰ ਜਿਹੜੀਆਂ ਛੋਟੀਆਂ ਰਜਿਸਟਰੀਆਂ ਉਹਨਾਂ ਉਹਨਾਂ ਦੀਆਂ ਲੜਾਈਆਂ। ਹੁਣ ਲੱਪੀ ਸਕਿਨ ਤੇ ਤੀਹ ਹਜ਼ਾਰ ਰੁਪਈਆ ਮੰਨੀ ਬੈਠੇ ਆ ਪਸ਼ੂ ਦਾ, ਇੱਕ ਪਸ਼ੂ ਦਾ। ਕਿਸਾਨ ਤਾਂ ਇਕੱਲਾ ਪਸ਼ੂ ਨਹੀਂ ਪਾਲਦਾ, ਹਰ ਵਰਗ ਪਸ਼ੂ ਪਾਲਦਾ। ਔਰ ਜਿਹੜਾ ਝੋਨੇ ਨੂੰ ਵਾਇਰਸ ਪਿਆ ਸੀ, ਜਿਹਨੂੰ ਚਾਈਨਾ ਵਾਇਰਸ ਦਾ ਨਾਂ ਦਿੱਤਾ ਸੀ ਨਾ ਲੋਕਾਂ ਨੇ, ਉਹਦਾ ਬਾਰਾਂ ਹਜ਼ਾਰ ਮੰਨ ਕੇ ਸਾਲ ਹੋ ਗਿਆ। ਮੋਰਚੇ ਨੇ ਤਾਂ ਕੋਈ ਕਸਰ ਨਹੀਂ ਰੱਖੀ। ਪਟਿਆਲਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਪਟਿਆਲਾ ਧਰਨਾ ਲੱਗਿਆ, ਅਸੀਂ ਦੋ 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 ਤਿੰਨ ਤਿੰਨ ਦਿਨ ਥਾਣਿਆਂ 'ਚ ਬੰਦ ਰਹੇ ਆ। ਸਾਡੇ ਪੰਜੋਲਾ ਸਾਹਿਬ ਖੜੇ ਆ, ਇਹਨਾਂ ਸਮੇਤ ਹੋਰ ਜਥੇਬੰਦੀਆਂ ਦੇ ਆਗੂ ਜਿਹੜੇ ਗੈਰ ਰਾਜਨੀਤਿਕ ਮੋਰਚੇ ਜਥੇਬੰਦੀਆਂ ਕੰਮ ਕਰਦੀਆਂ, ਦਸ ਦਿਨ ਮਰਨ ਵਰਤ ਤੇ ਬੈਠੇ ਆ। ਬਹੁਤ ਜ਼ਿਆਦੀਆਂ ਮੰਗਾਂ ਸੀ ਬਿਜਲੀ ਉਹਦੀਆਂ ਮਨਾ ਕੇ ਆਏ ਆ। ਪਰ ਇਹ ਹੁਣ ਲੋਕਾਂ ਨੂੰ ਹਲੇ ਇਹੀ ਨਹੀਂ ਪਤਾ ਵੀ ਰਾਜਨੀਤਿਕ ਕੀ, ਗੈਰ ਰਾਜਨੀਤਿਕ ਕੀ, ਗੈਰ ਰਾਜਨੀਤਿਕ ਕੀ।
ਲੋਕੀ ਆਪਣੀਆਂ ਮੰਗਾਂ ਬਾਰੇ ਜਾਣਦੇ ਆ, ਲੋਕਾਂ ਨੂੰ ਚੁਣੌਤੀਆਂ ਮਹਿਸੂਸ ਵੀ ਹੋ ਰਹੀਆਂ। ਜਿਹੜੀ ਤੁਸੀਂ ਕਹਿੰਦੇ ਹੋ ਵੀ ਕਿਸਾਨੀ ਖਤਰੇ 'ਚ ਆ, ਕਿਸਾਨੀ ਦੇ ਲਈ ਆਹ ਖਤਰੇ ਬਣੇ ਹੋਏ, ਕੀ ਲੋਕ ਉਹਨਾਂ ਖਤਰਿਆਂ ਨੂੰ ਮਹਿਸੂਸ ਕਰ ਰਹੇ ਹੋ ਜਾਂ ਸਿਰਫ ਉਹ ਖਤਰੇ ਤੁਹਾਨੂੰ ਮਹਿਸੂਸ ਹੋ ਰਹੇ ਆ? ਲੋਕ ਕਿਉਂ ਨਹੀਂ ਸਮਝ ਪਾ ਰਹੇ ਉਹਨਾਂ ਗੱਲਾਂ ਨੂੰ ਜੋ ਤੁਹਾਡੀ ਸਮਝ ਆ ਗਈਆਂ?
ਲੋਕ ਸਮਝਦੇ ਆ, ਲੋਕਾਂ ਦੇ ਸਵਾਲ ਜਾਂ ਮਨ ਦੇ ਜਿਹੜੇ ਵਲਵਲੇ ਆ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਆ। ਅਸੀਂ ਪਿੰਡਾਂ ਦੇ ਵਿੱਚ ਜਾਈਦਾ, ਉਹਨਾਂ ਦੇ ਜਿਹੜੇ ਸਵਾਲ ਆ ਉਹਨਾਂ ਨੂੰ ਐਨ ਬੈਠ ਕੇ ਤਸੱਲੀ ਨਾਲ ਜਵਾਬ ਦਿੰਦੇ ਆ। ਪਰ ਲੋਕਾਂ ਨੂੰ ਇਹ ਪਤਾ ਵੀ ਜਿਹੜਾ ਕੁਝ ਉੱਥੇ ਅਸੀਂ ਕੁਝ ਨਹੀਂ ਲੈ ਕੇ ਆਏ, ਸਾਡੇ ਆਗੂਆਂ ਨੇ ਸਾਢੇ ਸੱਤ ਸੌ ਲਾਸ਼ਾਂ ਦੇ ਉੱਪਰ ਨੂੰ ਨਿਕਲ ਕੇ ਇਹਨਾਂ ਨੂੰ ਸਿਰਫ ਐਮ ਐਲ ਏ ਦਿਖੇ ਆ ਜਾਂ ਮੰਤਰੀ ਦਿਖੇ ਆ ਜਾਂ ਮੁੱਖ ਮੰਤਰੀ ਬਣਨ ਦੇ ਸੁਪਨੇ ਦਿਖੇ ਆ।
ਹੁਣ ਇੱਕ ਗੱਲ ਕਹਿੰਦੇ ਆ ਵੀ ਟੂਟਾ ਧਾਗਾ ਪ੍ਰੇਮ ਕਾ ਮਤ ਕੋਈ ਤੋੜੇ ਜਾਏ, ਟੂਟਾ ਹੋਆ ਨਾ ਜੁੜੇਗਾ ਗੰਢ ਪੜੇਗੀ ਆਏ। ਹੁਣ ਧਾਗਾ ਉਹ ਪ੍ਰੀਤ ਦਾ ਟੁੱਟ ਗਿਆ, ਭਰੋਸੇ ਦਾ ਧਾਗਾ ਟੁੱਟ ਗਿਆ, ਇਹ ਹੁਣ ਕਿੱਦਾਂ ਜੁੜੂਗਾ? ਇਹ ਭਾਵੇਂ ਉਹਨਾਂ ਨੇ ਤੋੜਿਆ, ਕਿਸੇ ਨੇ ਤੋੜਿਆ, ਤੁਸੀਂ ਕਹਿੰਦੇ ਹੋ ਅਸੀਂ ਅਲੱਗ ਹੋ ਗਏ, ਪਰ ਲੋਕਾਂ ਦਾ ਵਿਸ਼ਵਾਸ ਕਿੱਦਾਂ ਜੁੜੇ? ਹੁਣ ਲੋਕ ਕਹਿੰਦੇ ਆ ਵੀ ਸਾਰੇ ਇੱਕੋ ਜਿਹੇ ਆ, ਗੱਠਾਂ ਹੁਣ ਜਿਹੜੀਆਂ ਭਰੀਆਂ ਸੀ ਖਤਮ ਹੋ ਗਈਆਂ, ਫੇਰ ਆ ਗਏ ਭਰਨ ਹੁਣ ਪੰਡਾਂ।
ਹਰ ਇੱਕ ਬੱਚਾ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਸਿਆਣੇ ਤੇ ਲੈ ਕੇ ਨਿਆਣੇ ਸਭ ਬੱਚਾ ਬੱਚਾ ਜੁੜਿਆ ਹੋਇਆ, ਪ੍ਰਿੰਟਿੰਗ ਮੀਡੀਆ ਨਾਲ ਵੀ ਜੁੜਿਆ ਹੋਇਆ। ਅਸੀਂ ਪਿੰਡਾਂ 'ਚ ਜਾ ਕੇ ਸਾਨੂੰ ਵੀ ਸ਼ੰਕਾ ਸੀ ਆ, ਹੁਣ ਅਸੀਂ ਦਸ ਕੁ ਦਿਨ ਨਾ ਪੂਰੇ ਪਿੰਡਾਂ ਦੇ ਵਿੱਚ ਲਾਏ ਆ। ਲੋਕ ਹਰ ਮੰਗ ਤੋਂ ਅਵੇਅਰ ਆ, ਕਿਆ ਕੁਛ ਹੋ ਰਿਹਾ ਦਿੱਲੀ ਦੇ ਵਿੱਚ, ਕਿਆ ਦਿੱਲੀ ਸਰਕਾਰ ਕਰਦੀ ਆ, ਕਿਆ ਪੰਜਾਬ ਸਰਕਾਰ ਕਰਦੀ ਆ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਪਰ ਵਿਸ਼ਵਾਸ ਬਣਾਉਣਾ, ਵਿਸ਼ਵਾਸ ਤਾਂ ਉਹਨਾਂ ਨੂੰ ਕਰਨਾ ਪੈਣਾ, ਕਰ ਵੀ ਰਹੇ ਨੇ। ਪਰ ਇੱਕ ਚੀਜ਼ ਆ, ਕਿਤੇ ਨਾ ਕਿਤੇ ਉਹਨਾਂ ਲੋਕ ਠਗੇ ਠਗੇ ਮਹਿਸੂਸ ਕਰਦੇ ਆ ਵੀ ਦਿੱਲੀ 'ਚ ਇਹਨਾਂ ਲੋਕਾਂ ਨੇ ਲਿਜਾ ਕੇ ਸਾਡੇ ਨਾਲ ਬਹੁਤ ਧੱਕਾ ਕੀਤਾ, ਸਾਨੂੰ ਸੱਚੀਆਂ ਗੱਲਾਂ ਨਹੀਂ ਦੱਸੀਆਂ, ਫੇਰ ਆਪਣੀ ਆ ਕੇ ਜਾ ਕੇ ਇਲੈਕਸ਼ਨਾਂ ਦੇ ਚੱਕਰ 'ਚ ਪੈ ਗਏ, ਅੱਜ ਫੇਰ ਇਹ ਉਹ ਗੱਲਾਂ ਕਰਦੇ ਨੇ। ਪਰ ਹਾਲੇ ਅਸੀਂ ਜਾ ਕੇ ਅਵੇਅਰ ਕਰ ਰਹੇ ਹਾਂ, ਲੋਕ ਕਿਤੇ ਨਾ ਕਿਤੇ ਸਾਨੂੰ ਹਾਰਾ ਨਾਰਾ ਚੰਗਾ ਮਿਲਦਾ। ਤੁਸੀਂ ਦੇਖਿਆ ਪਹਿਲਾਂ ਜਿਹੜੀਆਂ ਕਿਸਾਨ ਮੋਰਚੇ ਦੀਆਂ, ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੀਆਂ ਆ ਤੀਜੀ ਮਹਾਪੰਚਾਇਤ ਆ, ਪਹਿਲਾਂ ਲੁਧਿਆਣੇ 'ਚ ਹੋਈ, ਇੱਕ ਮੋਗੇ 'ਚ ਹੋਈ, ਤੀਜੀ ਰੋਪੜ 'ਚ ਹੋਣੀ ਆ। ਜਿਹੜੀਆਂ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ, ਜੇ ਗੈਰ ਰਾਜਨੀਤਿਕ ਮੋਰਚੇ ਨੇ ਕੰਮ ਚੰਗਾ ਕੀਤਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਤਾਂ ਜਾ ਕੇ ਅਠਾਰਾਂ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਨਾਲ ਸਾਂਝੇ ਫੋਰਮਾਂ ਤੇ ਇਕੱਠੇ ਜਿਹੜੀ ਸੰਘਰਸ਼ ਕਰਨੇ ਦੀ ਕਿਤੇ ਨਾ ਕਿਤੇ ਸਹਿਮਤੀ ਬਣੀ ਹੈ ਨਾ। ਸੋ ਮੇਰੇ ਕਹਿਣ ਤੋਂ ਭਾਵ ਜਿਹੜਾ ਭਾਰਤ ਦੇ ਵਿੱਚ ਹੋਰ ਸਟੇਟਾਂ ਵੀ ਹੈਗੀਆਂ, ਤਾਮਿਲਨਾਡੂ, ਕਰਨਾਟਕਾ, ਐਮਪੀ, ਮੱਧ ਪ੍ਰਦੇਸ਼, ਔਰ ਜਾਂ ਫਿਰ ਤਾਮਿਲਨਾਡੂ ਵਗੈਰਾ ਕਹਿ ਲਈਏ, ਬੰਗਲੌਰ, ਬਹੁਤ ਜਗ੍ਹਾ ਕਿਸਾਨ ਮਹਾਂਪੰਚਾਇਤ ਹੋ ਚੁੱਕੀਆਂ ਤੇ ਜਿਹੜੀਆਂ ਯਾਤਰਾ ਵੀ ਹੈ ਉਹ ਵੀ ਨਿਕਲਦੀਆਂ। ਅੱਜ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੈਸਟ ਹੋ ਰਿਹਾ। ਮੇਰੀ ਹੁਣੀ ਗੱਲ ਚੱਲਦੀ ਸੀ, ਕਈ ਆਗੂਆਂ ਨੂੰ ਮੈਂ ਬੇਨਤੀ ਕੀਤੀ ਆ ਇੱਥੇ ਪਹੁੰਚਣੇ ਦੀ, ਉਹਨਾਂ ਨੇ ਵੀ ਕਿਹਾ ਸਾਡੇ ਪ੍ਰੋਗਰਾਮ ਆ, ਫਿਰ ਵੀ ਵਿੱਚੋਂ ਟਾਈਮ ਟੂ ਟਾਈਮ ਕੱਢ ਕੇ ਅਸੀਂ ਪਹੁੰਚਾਂਗੇ। ਸੋ ਟਾਈਮ ਤਾਂ ਲੱਗੂਗਾ, ਅਵੇਅਰ ਹੋ ਵੀ ਰਹੇ ਆ, ਲੋਕਾਂ ਨੂੰ ਪਤਾ ਵੀ ਆ। ਹੁਣ ਜਿਹੜੀ ਕਣਕ ਆ ਉਹ ਤੇ ਇੰਪੋਰਟ ਡਿਊਟੀ ਮੋਦੀ ਸਾਹਿਬ ਖਤਮ ਕਰ ਰਹੇ ਨੇ। ਦੇਖੋ, ਜੇ ਅਸੀਂ ਇਹ ਗੱਲ ਉਹਦੇ ਨਾਲ ਕੜੀ ਦਰ ਕੜੀ ਜੁੜੀ ਆ, ਜੇ ਅਸੀਂ ਦਿੱਲੀ 'ਚ ਸਾਰਾ ਕੁਝ ਕਰਾ ਕੇ ਨਿਕਲਦੇ, ਲਿਖਤੀ ਰੂਪ 'ਚ ਲੈ ਕੇ ਨਿਕਲਦੇ, ਪੰਦਰਾਂ ਵੀਹ ਦਿਨ 'ਚ ਤਾਂ ਨਹੀਂ ਜਾਨ ਨਿਕਲਣ ਲੱਗੀ। ਸਾਡੇ ਤੇ ਡਾਂਗਾਂ ਚੱਕ ਕੇ ਵੀ ਆਏ ਆ। ਜਦੀ ਅਸੀਂ ਕਿਹਾ ਸੀ ਆਗੂਆਂ ਨੂੰ ਤੁਸੀਂ ਨਾ ਜਾਓ, ਉਹਨਾਂ ਦਾ ਕੇਡਰ ਸੀ, ਕਹਿੰਦੇ ਅਸੀਂ ਤਾਂ ਜਾਣਾ ਹੀ ਜਾਣਾ। ਜਿਹੜੇ ਅੱਜ ਜਿੰਦਾਬਾਦ ਆਪਣੇ ਆਗੂਆਂ ਨੂੰ ਕਹਿੰਦੇ ਆ, ਜਿੰਦਾਬਾਦ ਕਹਿੰਦੇ ਆ, ਸਿਆਸੀ ਪਾਰਟੀਆਂ ਨਾਲੋਂ ਕਿਸਾਨ ਆਗੂਆਂ ਦੀਆਂ ਜਿਹੜੀਆਂ ਜਥੇਬੰਦੀਆਂ, ਜਿਨ੍ਹਾਂ ਨੇ ਸ਼ਰਮੇ ਲਾਤੀ, ਜਿਨ੍ਹਾਂ ਨੇ ਮਤਲਬ ਹੁਣ ਕੀ ਕਹਿ ਲਈਏ ਵੀ ਜਾਣੀ ਜਿੰਦਾਬਾਦ ਜਿੰਦਾਬਾਦ ਕਰਨਾ ਹੀ ਕਰਨਾ, ਮੇਰੇ ਕੋਲ ਸ਼ਬਦ ਨਹੀਂ ਮਿਲਦੇ, ਮੈਂ ਇਹੋ ਜਿਹੇ ਸ਼ਬਦ ਵਰਤਣਾ ਨਹੀਂ ਚਾਹੁੰਦਾ। ਸੋ ਕਹਿਣ ਤੋਂ ਭਾਵ ਸਿਆਸੀ ਪਾਰਟੀਆਂ ਨੂੰ ਅਸੀਂ ਮਾੜਾ ਕਹਿੰਦੇ ਆ। ਹੁਣ ਜਿਹੜਾ ਉਹਨਾਂ ਦਾ ਕੇਡਰ ਆ ਉਹ ਵੀ ਕਹਿ ਦਿੰਦਾ ਦਿਖਾਓ ਕਿੱਥੇ ਚਿੱਠੀਆਂ ਤੇ ਸਾਈਨ ਆ। ਉਹ ਭਾਈ ਤੁਹਾਡੇ ਆਗੂਆਂ ਨੇ ਤਾਂ, ਤੁਸੀਂ ਆਪਣੇ ਆਗੂਆਂ ਨਾਲ ਗੱਲ ਕਰਨੀ ਤਾਂ ਸਿੱਖੋ।
ਫਿਰ ਲੋਕਾਂ ਦੀ ਭੀੜ ਤਾਂ ਉੱਥੇ ਵੀ ਇੰਨੀ ਆ, ਲੋਕ ਫਿਰ ਉਹਨਾਂ ਦੇ ਪਿੱਛੇ ਕਿਉਂ ਤੁਰੇ ਫਿਰਦੇ ਆ? ਜੇ ਉਹ ਗਲਤ ਆ, ਤੁਸੀਂ ਕਹਿੰਦੇ ਹੋ ਵੀ ਅਸੀਂ ਗੈਰ ਰਾਜਨੀਤਿਕ ਆ, ਉਹ ਰਾਜਨੀਤਿਕ ਆ, ਪਰ ਲੋਕ ਤਾਂ ਉੱਥੇ ਵੀ ਉਨੇ ਹੀ ਖੜੇ ਦਿਖਦੇ ਆ।
ਨਾ ਤਾਂ ਅਸੀਂ ਕਿਸੇ ਨੂੰ ਗਲਤ ਕਹਿ ਰਹੇ ਹਾਂ, ਜਿਹੜੀ ਗੱਲ ਆ ਜੋ ਦਿੱਲੀ 'ਚ ਹੋਇਆ ਲੋਕਾਂ ਦੇ ਸਾਹਮਣੇ ਰੱਖਦੇ ਆ, ਰੱਖਣਾ ਪਊਗਾ ਵੀ। ਅੱਜ ਇਕੱਠ ਤਾਂ ਸਾਰੇ ਸਿਆਸੀ ਪਾਰਟੀਆਂ 'ਚ ਹੁੰਦਾ, ਆਮ ਪਾਰਟੀ ਦਾ ਵੀ ਹੋ ਰਿਹਾ, ਜੇ ਕਿਤੇ ਕਾਂਗਰਸ ਕੋਈ ਰੈਲੀ ਕਰਦੀ ਆ ਇਕੱਠ ਉੱਥੇ ਵੀ ਹੋ ਰਿਹਾ, ਜੇ ਕਿਤੇ ਅਕਾਲੀ ਦਲ ਇਕੱਠ ਕਰਦਾ ਅਕਾਲੀ ਦਲ ਦਾ ਵੀ ਇਕੱਠ ਹੋ ਰਿਹਾ। ਪਰ ਹਾਲਾਤ ਕੀ ਬਣੇ ਹੋਏ ਆ ਗਰਾਊਂਡ ਲੈਵਲ ਤੇ, ਉਹ ਹੁਣ ਲੋਕਾਂ ਦੇ ਢਿੱਡਾਂ 'ਚ ਆ, ਲੋਕਾਂ ਦੇ ਦਿਲਾਂ 'ਚ ਆ, ਸਾਰਾ ਕੁਝ ਲੋਕਾਂ ਨੂੰ ਪਤਾ ਹੈਗਾ ਵਾ। ਅੱਜ ਜਿਹੜੇ ਨਾ ਰਾਜ ਕੀਤਾ, ਅੱਜ ਉਹ ਜਗ੍ਹਾ ਤਰਾਸਦੇ ਫਿਰਦੇ ਆ ਗਲੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਲੋਕ ਸਾਨੂੰ ਚੰਗਾ ਕਹਿਣ ਲੱਗ ਜਾਣ। ਕਦੇ ਮਾਫੀਆਂ, ਕਦੇ ਕਹਿੰਦੇ ਆ ਪੰਜਾਬ ਨੂੰ ਬਚਾਉਣਾ, ਕਾਂਗਰਸ ਕੁਝ ਹੋਰ ਕਹਿ ਰਹੀ ਆ, ਆਮ ਪਾਰਟੀ ਵਾਲੇ ਜਿਹੜੇ ਫਰਜ਼ੀ ਇਨਕਲਾਬੀ ਆ ਇਹ ਕੁਝ ਹੋਰ ਕਹਿ ਰਹੇ ਆ। ਸੋ ਸਾਰੇ ਹੀ ਡਰਾਮੇ ਹੀ ਆ। ਇਸ ਤਰ੍ਹਾਂ ਹੀ ਜਥੇਬੰਦੀਆਂ ਦਾ ਜਿਹੜਾ ਕੇਡਰ ਆ, ਉਹਨਾਂ ਨੇ ਆਪ ਦੇ ਆਗੂ ਨੂੰ ਜਿੰਦਾਬਾਦ ਕਹਿਣੀ ਆ, ਸਵਾਲ ਕੀਤਾ ਨਹੀਂ, ਸਵਾਲ ਕਰਨੇ ਵਾਲੇ ਤੁਹਾਡੇ ਸਾਹਮਣੇ ਖੜੇ ਆ, ਅਸੀਂ ਕੋਈ ਦੁੱਧ ਧੋਤੇ ਨਹੀਂ ਹੈ, ਠੀਕ ਆ ਜੀ। ਪਰ ਕਿਸਾਨੀ ਦੇ ਨਾਂ ਤੇ ਜਾਂ ਮੋਰਚੇ ਦੇ ਟਾਈਮ ਜੋ ਗੱਲ ਆ ਖੁੱਲੇ ਸਮਾਨ 'ਚ ਕਰਦੇ ਆ, ਜੇ ਆਪ ਦੇ ਆਗੂ ਨਾਲ ਸਵਾਲ ਕੀਤਾ ਤਾਂ ਉਹ ਜਥੇਬੰਦੀਆਂ 'ਚੋਂ ਨਿਕਲ ਕੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਉਈਓ ਨਹੀਂ ਬਣ ਗਈ, ਤਾਂ ਹੀ ਬਣੀ ਆ ਜੇ ਅਸੀਂ ਆਪ ਦੇ ਆਗੂਆਂ ਨੂੰ ਸਵਾਲ ਕਰਦੇ ਆ, ਸਵਾਲ ਕਰਨੇ ਚਾਹੀਦੇ ਆ। ਸੋ ਜਿਹੜੀ ਗੱਲ ਹੈਗੀ ਆ ਪਰਸੋਂ ਦੀ ਚੌਵੀ ਤਰੀਕ ਦੀ ਕਿਸਾਨ ਮਹਾਂਪੰਚਾਇਤ ਦੇ ਵਿੱਚ ਸਾਨੂੰ ਵੱਡਾ ਉਮੀਦ ਆ, ਰੋਪੜ ਜ਼ਿਲ੍ਹੇ ਦੇ ਜਿਹੜੇ ਔਰ ਲਾਗ ਲਾਗ ਦੇ ਜ਼ਿਲ੍ਹਿਆਂ ਦੇ ਜਿਹੜੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦਾ ਕੇਡਰ ਆ ਜਾਂ ਆਵਾਮ ਲੋਕ ਨੇ, ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ। ਔਰ ਉਹਦੇ ਵਿੱਚ ਅਸੀਂ ਇਕੱਲੇ ਇਕੱਲੇ ਕਿਸਾਨ ਦੇ ਪਿੰਡ ਜਿਹੜਾ ਜਾਂਦੇ ਆ, ਸਮਝਾ ਵੀ ਰਹੇ ਆ। ਬਸ ਇੱਥੇ ਨਹੀਂ ਵੀ ਪਰਸੋਂ ਨੂੰ ਕਿਸਾਨ ਮਹਾਂਪੰਚਾਇਤ ਹੋ ਗਈ ਬਸ, ਹੁਣ ਤਾਂ ਦੋ ਮਹੀਨੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ, ਕਣਕ ਦੇ ਪਿਓ ਡਿਊਟੀ ਘਟਾਤੀ ਆ, ਅੱਜ ਅਸੀਂ ਕਹਿ ਰਹੇ ਹਾਂ ਸਾਡਾ ਜਿਹੜਾ ਐਮ ਐਸ ਪੀ ਆਉਣ ਵਾਲੇ ਸੀਜ਼ਨ ਦੀ ਬੱਤੀ ਸੌ ਪਝੱਤਰ ਰੁਪਈਏ ਕਣਕ ਦਾ ਐਮ ਐਸ ਪੀ ਹੈਗੀ ਆ, ਤੇ ਸਾਨੂੰ ਇੱਥੇ ਤੱਕ ਉਮੀਦ ਆ ਵੀ ਪੰਦਰਾਂ ਸੋਲਾਂ ਸੌ ਰੁਪਈਏ ਕਿਸੇ ਨੇ ਪੁੱਛਣੀ ਨਹੀਂ। ਚਾਲੀ ਪਰਸੈਂਟ ਅਨਾਜ ਤੇ ਟੈਕਸ ਲੱਗਦਾ ਜਿਹੜਾ ਬਾਹਰਲੀ ਬਾਹਰ ਤੋਂ ਆਉਂਦਾ, ਉਹ ਮੋਦੀ ਸਾਹਿਬ ਨੇ ਖਤਮ ਕਰਤਾ ਕਣਕ ਤੇ। ਕਿਉਂਕਿ ਅੱਜ ਅਸੀਂ ਗੱਲ ਕਣਕ ਦੀ ਕਿਉਂ ਕਰਦੇ ਹਾਂ? ਅਸੀਂ ਖੇਤੀ ਪ੍ਰਧਾਨ ਸੂਬਾ, ਚਾਹੇ ਹਰਿਆਣਾ ਹੋਵੇ ਚਾਹੇ ਪੰਜਾਬ ਹੋਵੇ, ਤੇ ਕਣਕ ਤੋਂ ਜਦੋਂ ਅਨਾਜ ਤੇ ਜਿਹੜੀ ਚਾਲੀ ਪਰਸੈਂਟ ਟੈਕਸ ਲੱਗਦਾ ਦੀ ਪਿਓ ਡਿਊਟੀ ਲੱਗਦੀ ਸੀ, ਜਦੋਂ ਉਹ ਖਤਮ ਹੋ ਗਈ, ਸਾਡੀ ਕਣਕ ਕਿਸੇ ਨੇ ਪੁੱਛਣੀ ਨਹੀਂ। ਲੋਕਾਂ ਨੂੰ ਅਵੇਅਰ ਹੋਣਾ ਪਊਗਾ, ਉਹਨਾਂ ਦੀਆਂ ਮਜਬੂਰੀਆਂ ਉਹਨਾਂ ਨੂੰ ਵਿਸ਼ਵਾਸ ਕਰਨਾ ਪਊਗਾ। ਪਰ ਸਭ ਤੋਂ ਵੱਡੀ ਗੱਲ ਅਸੀਂ ਪਿੰਡਾਂ ਦੇ ਵਿੱਚ ਇਹ ਕਹਿੰਦੇ ਆ ਵੀ ਤੁਸੀਂ ਚੁੱਪ ਕਰਕੇ ਨਾ ਬੈਠੋ, ਜਿਹੜੀ ਜਥੇਬੰਦੀ ਨਾਲ ਤੁਸੀਂ ਜੁੜੇ ਹੋਏ ਹੋ ਜਾਂ ਜਿਹਦੇ ਨਾਲ ਜੁੜਨਾ, ਕਿਆ ਤੁਹਾਡਾ ਨਹੀਂ ਫਰਜ਼ ਬਣਦਾ ਉਹਨਾਂ ਦੇ ਆਗੂਆਂ ਨੂੰ ਸਵਾਲ ਨਹੀਂ ਕਰਨਾ ਚਾਹੀਦਾ ਤੁਹਾਨੂੰ ਵੀ ਆਹ ਤੁਸੀਂ ਗਲਤ ਕੀਤਾ, ਆਹ ਗਲਤ ਕੀਤਾ? ਪਿੱਠ ਤੇ ਨਾ ਸਵਾਲ ਕਰਿਆ ਕਰੋ, ਸਾਹਮਣੇ ਹਿੱਕ ਡਾਹ ਕੇ ਸਵਾਲ ਕਰਿਆ।
ਕੌਣ ਕੌਣ ਆ ਰਹੇ ਹੁਣ ਇੱਥੇ ਚੌਵੀ ਤਰੀਕ ਨੂੰ?
ਦੇਖੋ, ਜਿਹੜਾ ਗੈਰ ਰਾਜਨੀਤਿਕ ਮੋਰਚੇ 'ਚ ਸਤਾਰਾਂ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਦੇ ਸਾਰੇ ਆਗੂ ਆਉਣਗੇ, ਹਰਿਆਣੇ ਤੋਂ ਆਗੂ ਆਉਣਗੇ, ਕੁਛ ਰਾਜਸਥਾਨ ਤੋਂ ਵੀ ਆ ਰਹੇ ਆ, ਪਰ ਸਾਰੀ ਜਗ੍ਹਾ ਹੈਗਾ ਪੂਰਾ ਪ੍ਰੋਟੈਸਟ ਆਪਦੇ ਆਪਦੇ ਜਰੀਏ, ਆਪਦੇ ਆਪਦੇ ਤਰੀਕੇ। ਹੋਰ ਸਟੇਟਾਂ 'ਚ ਵੀ ਜਿਹੜੀ ਤੇਰਾਂ ਫਰਵਰੀ ਦੀ ਦਿੱਲੀ ਜਾਣ ਦੀ ਤਿਆਰੀ ਆ, ਉਹ ਹੋਰ ਸਟੇਟਾਂ 'ਚ ਵੀ ਹੋ ਰਹੀ ਆ, ਆਪਣੇ ਆਪਣੇ ਤਰੀਕੇ ਨਾਲ ਉਹ ਤਿਆਰੀਆਂ ਕਰ ਰਹੇ ਆ। ਵੱਧ ਤੋਂ ਵੱਧ ਆਗੂ ਪਹੁੰਚਣਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ, ਰੋਪੜ ਜ਼ਿਲ੍ਹੇ ਦੇ, ਮੋਹਾਲੀ ਜ਼ਿਲ੍ਹੇ ਦੇ ਜਿਹੜੇ ਲਾਗ ਦੇ ਹੋਰ ਜ਼ਿਲ੍ਹੇ ਆ, ਲੁਧਿਆਣਾ ਜ਼ਿਲ੍ਹਾ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਇੱਕ ਵਾਰ ਤੁਸੀਂ ਉਰੇ ਆਓ, ਤੁਹਾਨੂੰ ਕੱਲੀ ਕੱਲੀ ਚੀਜ਼ ਤੇ ਜਾਣੂ ਕਰਾਇਆ ਜਾਵੇਗਾ। ਜੇਕਰ ਹੁਣ ਤੁਸੀਂ ਪੰਜਾਬ ਦੀ ਸੈਂਟਰ ਦੀਆਂ ਮੰਗਾਂ ਤਾਂ ਸਾਰੀਆਂ ਲੋਕਾਂ ਨੂੰ ਪਤਾ ਲੱਗ ਚੁੱਕਿਆ, ਕਿਉਂਕਿ ਸਾਰੇ ਹੀ ਰੌਲਾ ਪਾਉਂਦੇ ਆ। ਹੁਣ ਪੰਜਾਬ ਦੇ ਵਿੱਚ ਚਿੱਪ ਵਾਲੇ ਮੀਟਰ ਦੀ ਗੱਲ ਚੱਲਦੀ ਆ ਜੀ, ਕਿੰਨੀ ਵਾਰ ਤਾਂ ਸਰਕਾਰ ਮੰਨ ਗਈ ਵੀ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ, ਔਰ ਕਿੱਡੀ ਵੱਡੀ ਤਲਵਾਰ ਹੈਗੀ ਆ ਜੀ ਚਿੱਪ ਵਾਲੇ ਮੀਟਰਾਂ ਦੀ। ਹੋਰ ਬਹੁਤ ਸਾਰੀਆਂ ਪੰਜਾਬ ਦੀਆਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਮੰਨ ਕੇ ਮੁੱਕਰੀ ਆ। ਐਦਾਂ ਹੀ ਜਿਹੜਾ ਮੋਰਚਾ ਸੀਗਾ, ਦਿੱਲੀ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਮੰਗਾਂ ਮੰਨ ਕੇ ਜਿਹੜੀ ਹੈਗੀ ਆ ਭਾਜਪਾ ਸਰਕਾਰ ਮੁੱਕਰੀ ਆ, ਔਰ ਜਿਹੜੀਆਂ ਉਸ ਟਾਈਮ ਦੀਆਂ ਰਹਿੰਦੀਆਂ ਮੰਗਾਂ ਜਦੋਂ ਪ੍ਰੈਸ਼ਰ ਬਣੂਗਾ ਉਹਨਾਂ ਨੂੰ ਵੀ ਪੂਰੀਆਂ ਕਰਾਵਾਂਗੇ, ਜਿਹੜੀਆਂ ਪੰਜਾਬ ਦੀਆਂ ਮੰਗਾਂ ਉਹਨਾਂ ਨੂੰ ਵੀ ਪੂਰੀਆਂ ਕਰਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ, ਅਸੀਂ ਚੰਗੇ ਚੰਗੇ ਆ ਚਾਹੇ ਮਾੜੇ ਆ, ਪਰ ਕਿਸਾਨੀ ਨਾਲ ਅਸੀਂ ਦਗਾ ਨਹੀਂ ਕਮਾਵਾਂਗੇ। ਜੇ ਕੋਈ ਤੁਹਾਨੂੰ ਲੱਗਿਆ ਸਾਨੂੰ ਜਿੱਥੇ ਮਰਜ਼ੀ ਬੁਲਾਓ, ਚੌਵੀ ਘੰਟੇ ਫੋਨ ਖੁੱਲੇ ਰਹਿੰਦੇ ਆ, ਅਸੀਂ ਤੁਹਾਡੇ ਹਰ ਪਿੰਡ ਦਸਤਖਤ ਦਵਾਂਗੇ, ਜਿਹੜੇ ਪਿੰਡ ਵੀ ਬੁਲਾਉਣਾ ਚਾਹੇ। ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਕਮੈਂਟ ਤਾਂ ਲੋਕ ਕਰ ਦਿੰਦੇ ਆ ਯਾਰ, ਕਈਆਂ ਨੇ ਵਿਚਾਰਿਆਂ ਨੇ ਬਾਹਰ ਵੀ ਨਹੀਂ ਨਿਕਲੇ, ਸਾਨੂੰ ਕਹਿ ਦੇਣਾ ਇਹਨਾਂ ਦੇ ਢਿੱਡ ਵੱਧ ਗਏ, ਇਹ ਤਾਂ ਖੇਤੀਬਾੜੀ ਛੱਡੀ ਹੋਈ ਹੈ ਨਾ, ਠੇਕੇ ਪਰ ਦਿੱਤੀ ਆ, ਇਹ ਹੁਣ ਵਿਹਲੇ ਹੋ ਗਏ, ਭੁੱਖੜ ਹੋ ਗਏ। ਨਾ ਤਾਂ ਦਿੱਲੀ ਦੇ ਸੰਘਰਸ਼ 'ਚ ਜਿਹੜਾ ਪੈਸਾ ਇਕੱਠਾ ਹੋਇਆ ਸਾਡਾ ਕੋਈ ਲੈਣ ਦੇਣ ਨਹੀਂ, ਨਾ ਗਾਂਹ ਨੂੰ ਕੋਈ ਲੈਣ ਦੇਣ ਹੋਊਗਾ ਕਿਸੇ ਪੈਸੇ ਨਾਲ। ਅਸੀਂ ਖੁਦ ਖੇਤੀ ਕਰਦੇ ਹਾਂ ਵੀਰੋ, ਜਿੰਨੀ ਸਾਰੀ ਟੀਮ ਖੜੀ ਆ ਔਰ ਜਿੰਨੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਨਾਲ ਜੁੜੀ ਹੋਈ ਟੀਮ ਆ ਨਾ, ਉਹ ਕੱਲੀ ਗੱਲਾਂ ਨਹੀਂ ਕਰਦੀ, ਆਲੂ ਆਲੂਆਂ ਦੀ ਵੀ ਖੇਤੀ ਕਰਦੀ ਹੈ, ਕਣਕ ਦੀ ਵੀ, ਝੋਨੇ ਦੀ ਵੀ, ਗੰਨੇ ਦੀ ਵੀ ਖੇਤੀ ਕਰਦੇ ਹਾਂ ਤੇ ਕਿੰਨੂਆਂ ਦੀ ਵੀ ਖੇਤੀ ਕਰਦੇ ਹਾਂ, ਸਬਜ਼ੀਆਂ ਦੀ, ਸਾਰੀ ਚੀਜ਼ ਦੀ ਖੇਤੀ ਕਰਦੇ ਹਾਂ। ਸਾਰੇ ਹੀ ਉਸ ਟੀਮ ਦੇ ਟੋਟਲ ਮਿਲਾ ਕੇ ਸਾਰੇ ਆਗੂ ਪੰਜਾਬ ਦੀ ਬੋਡੀ ਵਿੱਚ ਨਿਯੁਕਤ ਕੀਤੇ ਆ। ਕਈ ਇਹੋ ਜਿਹੇ ਆਗੂ ਨੇ, ਜਿਹੜਾ ਅਸੀਂ ਮੁੱਖ ਬੁਲਾਰਾ ਲਾਇਆ ਪੰਜਾਬ ਦਾ, ਉਹ ਚਾਲੀ ਕਿੱਲੇ ਕਿੰਨੂ ਦੀ ਖੇਤੀ ਕਰਦਾ। ਜਿਹੜੀਆਂ ਅੱਜ ਬਦਲਾਅ ਦੀਆਂ ਗੱਲਾਂ ਹੁੰਦੀਆਂ, ਬਦਲਾਅ ਵਾਲੀ ਖੇਤੀ ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਸੋ ਕਮੈਂਟ ਕਰਨ ਤੋਂ ਪਹਿਲਾਂ ਵੀਰ ਮੇਰੇ ਸੋਚਣ, ਪਰ ਜਿਹੜੇ ਵੀਰ ਕਮੈਂਟ ਕਰਦੇ ਆ ਉਹ ਇਸ ਕਮੈਂਟ ਬਾਕਸ 'ਚ ਜ਼ਰੂਰ ਆਪ ਦਾ ਨੰਬਰ ਕਹਿ ਦੇਣ, ਆਪ ਦਾ ਪਿੰਡ ਦੱਸਣ। ਅਸੀਂ ਉਹਨਾਂ ਦੇ ਪਿੰਡ ਪਹੁੰਚ ਕੇ ਬੜੇ ਸਤਿਕਾਰ ਨਾਲ, ਤੱਥ ਨਾਲ ਉਹਨਾਂ ਨਾਲ ਗੱਲ ਰੱਖਾਂਗੇ। ਤੇ ਬਾਕੀ ਫਿਰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ, ਆਓ ਪਰਸੋਂ ਬੁੱਧਵਾਰ ਨੂੰ ਗਿਆਰਾਂ ਤੋਂ ਤਿੰਨ ਵਜੇ ਕਿਸਾਨ ਮਹਾਂਪੰਚਾਇਤ ਹੋ ਰਹੀ ਹੈ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਵੱਲੋਂ, ਤੁਸੀਂ ਸਾਰੇ ਸ਼ਮੂਲੀਅਤ ਕਰੋ ਇੱਥੇ ਪਹੁੰਚਣੇ ਤੇ ਤੁਹਾਡਾ ਬਹੁਤ।
ਸਥਾਨ ਕੀ ਹੈ ਜੀ? ਸਥਾਨ
ਰੋਪੜ ਦਾਣਾ ਮੰਡੀ ਗਿਆਰਾਂ ਤੋਂ ਤਿੰਨ ਵਜੇ ਜੀ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ, ਵੱਡਾ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ। ਇੱਥੇ ਅਸੀਂ ਚਾਹ ਪਾਣੀ ਦਾ, ਪਕੌੜਿਆਂ ਦਾ ਪ੍ਰਬੰਧ ਵੀ ਕਰਾਂਗੇ, ਲੰਗਰ ਦਾ ਪੂਰਾ ਪ੍ਰਬੰਧ ਹੋ ਚੁੱਕਿਆ। ਤੇ ਸਾਡੇ ਵੱਲੋਂ ਤੁਹਾਨੂੰ ਬੇਨਤੀ ਹੈਗੀ ਆ ਵੀ ਤੁਸੀਂ ਸਿਰਫ ਗਿਆਰਾਂ ਤਰੀਕ ਨੂੰ, ਚੌਵੀ ਤਰੀਕ ਨੂੰ ਗਿਆਰਾਂ ਤੋਂ ਤਿੰਨ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ। ਕੱਲ੍ਹ ਦਾ ਦਿਨ ਵਿਚਾਲੇ ਆ ਜੀ, ਪਰਸੋਂ ਨੂੰ ਚੌਵੀ ਤਰੀਕ ਆ, ਪਰਸੋਂ ਨੂੰ ਬੁੱਧਵਾਰ ਦਿਨ ਹੈਗਾ। ਤੁਸੀਂ ਹੁੰਮ ਹੁਮਾ ਕੇ ਗਿਆਰਾਂ ਤੋਂ ਤਿੰਨ ਸਾਡਾ ਸਾਥ ਦਿਓ, ਅਸੀਂ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ। ਜਿਸ ਵੀਰ ਨੂੰ ਵੀ ਸਾਡੇ ਤੇ ਕੋਈ ਸ਼ੰਕਾ ਹੋਵੇ ਉਹ ਕਮੈਂਟ ਬਾਕਸ ਬਿਲਕੁਲ ਲਿਖ ਸਕਦਾ। ਅਸੀਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਹੋ ਜਾਂ ਬਾਹਰਲੀਆਂ ਕੰਟਰੀਆਂ ਤੋਂ, ਆਪ ਦਾ ਨੰਬਰ ਦਿਓ, ਅਸੀਂ ਬਿਲਕੁਲ, ਸਾਡੇ ਪ੍ਰਧਾਨ ਮੀਤ ਪ੍ਰਧਾਨ ਸਾਹਿਬ ਖੜ੍ਹੇ ਆ ਪੰਜਾਬ ਦੇ, ਪੰਜੋਲਾ ਸਾਹਿਬ, ਅਸੀਂ ਬਿਲਕੁਲ ਜਿੱਥੇ ਕਹੋਗੇ ਉੱਥੇ ਆ ਕੇ ਤੁਹਾਨੂੰ ਹਰ ਗੱਲ ਦਾ ਜਵਾਬ ਦੇਵਾਂਗੇ।
ਪੰਜੋਲਾ ਸਾਹਿਬ, ਇਹਨਾਂ ਨੇ ਕਿਹਾ ਵੀ ਕਮੈਂਟ ਬਾਕਸ 'ਚ ਲਿਖੋ। ਲੋਕ ਜਦੋਂ ਸਵਾਲ ਪੁੱਛਦੇ, ਜਦੋਂ ਇੱਥੇ ਆਣਗੇ ਲੋਕ ਆ ਜਾਣ ਫਿਰ ਸਵਾਲ ਪੁੱਛਣ ਤੁਹਾਨੂੰ, ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਆ ਖੇਤੀਬਾੜੀ ਨੂੰ ਲੈ ਕੇ, ਪੁਰਾਣੇ ਅੰਦੋਲਨ ਨੂੰ ਲੈ ਕੇ। ਜਦੋਂ ਲੋਕ ਸਵਾਲ ਕਰਦੇ ਪੈਰਾਂ ਥੱਲੇ ਮਿੱਟੀ ਕੱਢ ਦਿੰਦੇ ਆ। ਜਵਾਬ ਹੈਗੇ ਤੁਹਾਡੇ ਕੋਲ?
ਬਿਲਕੁਲ ਆਉਣ ਜੀ, ਹਰ ਇੱਕ ਦਾ ਸਵਾਲ ਦਾ ਜਵਾਬ ਦੇਵਾਂਗੇ, ਬੈਠ ਕੇ ਗੱਲ ਕਰਨ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਹੈਗੀ ਹੈ ਉਹਦਾ ਅਸੀਂ ਛੋਟੇ ਤੋਂ ਛੋਟੇ ਦਾ, ਵੱਡੇ ਤੋਂ ਵੱਡੇ ਦਾ, ਹਰ ਇੱਕ ਵੀਰ ਦਾ ਅਸੀਂ ਜਵਾਬ ਦੇਣਾ ਦੇਵਾਂਗੇ। ਜੇ ਅਸੀਂ ਆਗੂ ਬਣੇ ਆ ਨਾ, ਤਾਂ ਉਹਨਾਂ ਨੂੰ ਸੰਤੁਸ਼ਟ ਵੀ ਅਸੀਂ ਕਰਾਂਗੇ ਵੀ ਉਸ ਅੰਦੋਲਨ 'ਚ ਕੀ ਹੋਇਆ, ਇਸ ਅੰਦੋਲਨ 'ਚੋਂ ਕੀ ਮਿਲੂਗਾ, ਅਸੀਂ ਕੀ ਸਰਕਾਰ ਤੋਂ ਮਨਾ ਕੇ ਲੈ ਕੇ ਆਵਾਂਗੇ, ਕਿਵੇਂ ਅੰਦੋਲਨ ਚੱਲੂਗਾ। ਇਹ ਨਹੀਂ ਹੈਗਾ ਵੀ ਅੰਦੋਲਨ ਉੱਥੇ ਲਾਤਾ, ਮੈਂ ਤਾਂ ਉੱਥੇ ਲੜਦਾ ਰਿਹਾ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੇ ਵੀ ਸਾਡੇ ਬੱਤੀ ਆਗੂਆਂ ਨੂੰ ਚੋਂ ਦੋ ਤਾਂ ਬੈਠੋ, ਉਹ ਬਿਠਾਲ ਕੇ ਉੱਥੇ ਲੋਕਾਂ ਨੂੰ ਆਪ ਘਰ ਨੂੰ ਆ ਜਾਣਾ, ਉਹਨਾਂ ਚੋਂ ਨਹੀਂ ਅਸੀਂ ਅਸੀਂ
ਇਹ ਤਾਂ ਨਹੀਂ, ਬਹੁਤ ਗੱਲਾਂ ਅੰਦੋਲਨ ਜਿੱਥੇ ਵੱਡਾ ਚੱਲਿਆ, ਤਜਰਬੇ ਬਹੁਤ ਮਿਲੇ ਆ, ਸਵਾਲ ਵੀ ਬੜੇ ਖੜੇ ਹੋਏ। ਕਈ ਲੋਕਾਂ ਨੇ ਕਿਹਾ ਵੀ ਸਾਨੂੰ ਤਾਂ ਆਪਣੀਆਂ ਭਾਵਨਾਵਾਂ ਵਿਅਕਤ ਕਰਨ ਦਾ ਵੀ ਸਮਾਂ ਨਹੀਂ ਸਟੇਜ ਤੇ ਮਿਲਦਾ ਸੀ। ਕਈਆਂ ਨੇ ਕਿਹਾ ਆਗੂ ਜਾ ਕੇ ਹੋਟਲਾਂ ਦੇ ਵਿੱਚ ਸੌਂਦੇ ਰਹੇ, ਲੋਕ ਸੜਕਾਂ ਤੇ ਧੱਕੇ ਖਾਂਦੇ ਰਹੇ। ਕਈਆਂ ਨੇ ਕਿਹਾ ਸਾਨੂੰ ਸਾਡੇ ਜਕਾਰੇ, ਸਾਡੀ ਫਤਿਹ ਬੁਲਾਉਣ ਤੋਂ, ਸਾਡੀ ਕੇਸਰੀ ਦਸਤਾਰਾਂ ਤੋਂ ਅਲਰਜੀ ਹੁੰਦੀ ਰਹੀ। ਇਹ ਸਾਰੀ ਚੀਜ਼ਾਂ ਨੂੰ ਕੌਣ ਦੇਖੂਗਾ?
ਦੇਖੋ, ਮੈਂ ਪਹਿਲਾਂ ਵੀ ਕਿਹਾ ਜੀ, ਅਸੀਂ ਕਿਸੇ ਨੂੰ ਨਹੀਂ ਕਿਹਾ ਵੀ ਇੱਥੇ ਫਤਿਹ ਨਾ ਬੁਲਾਓ। ਉੱਥੇ ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਕਿੰਨੀ ਵਾਰ ਕਿਹਾ ਵੀ ਉੱਥੇ ਰਾਮ ਰਾਮ ਵੀ ਹੁੰਦੀ ਸੀ, ਉੱਥੇ ਅੱਲਾ ਅੱਲਾ ਵੀ ਹੁੰਦੀ ਸੀ ਤੇ ਉੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਹੁੰਦੀ ਸੀ। ਠੀਕ ਹੈ, ਨਿਸ਼ਾਨ ਸਾਹਿਬਾਂ ਦਾ ਵਿਰੋਧ ਕਰਿਆ, ਜਿਹੜੇ ਕਾਮਰੇਡ ਆ ਉਹ ਤਾਂ ਸਾਡੇ ਤੋਂ ਸਿੱਖੀ ਤੋਂ ਪਹਿਲੇ ਹੀ ਅਲਰਜੀ ਉਹਨਾਂ ਨੂੰ। ਅਸੀਂ ਠੋਕ ਕੇ ਕਹਿ ਰਹੇ ਹਾਂ, ਜਿਹੜੇ ਵੀਰ ਨੂੰ ਵੀ ਕਿਸੇ ਨੇ ਸਾਡੇ ਕੋਲ ਗੱਲ ਕਰਨੀ, ਅਸੀਂ ਕਰਾਂ ਉਹਨਾਂ ਦਾ ਜਵਾਬ ਦੇਵਾਂਗੇ ਵੀ ਕਾਮਰੇਡਾਂ ਨੇ ਕਦੋਂ ਸਿੱਖੀ ਦੀ ਗੱਲ ਕੀਤੀ। ਅੱਜ ਸਾਡੇ ਵਰਗੇ ਪੱਗਾਂ ਬੰਨੀਆਂ ਵੀ ਜ਼ਰੂਰ ਆ ਉਹਨਾਂ ਦੀਆਂ, ਸਾਡੇ ਵਰਗ ਦਿਖਦੇ ਜ਼ਰੂਰ ਹੈ, ਪਰ ਅਸੀਂ ਕਦੇ ਕਿਹਾ ਹੋਵੇ, ਸਾਡੀ ਜਥੇਬੰਦੀ ਨੇ ਕਿਹਾ ਹੋਵੇ, ਆ ਸੰਯੁਕਤ ਕਿਸਾਨ ਮੋਰਚੇ ਦੀ ਕਿਸੇ ਆਗੂ ਨੇ ਕਿਹਾ ਹੋਵੇ ਗੈਰ ਰਾਜਨੀਤਿਕ ਮੋਰਚੇ ਚੋਂ ਵੀ ਭਾਈ ਨਿਸ਼ਾਨ ਸਾਹਿਬਾਂ ਦਾ ਅਸੀਂ ਵਿਰੋਧ ਕਰਦੇ ਹਾਂ ਜਾਂ ਫਤਿਹ ਨਹੀਂ ਬੁਲਾਉਣੀ, ਫੇਰ ਸਾਨੂੰ ਕਹਿਣ।
ਤੁਹਾਡੀ ਜਥੇਬੰਦੀ ਦੇ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵਿੱਚ, ਇਹਨਾਂ ਦਾ ਸਿਧਾਂਤਕ ਵਿਰੋਧ ਨਹੀਂ ਹੈਗਾ ਆਪਸ ਨਾਲ ਕੋਈ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਪਹਿਲਾਂ ਸਿੱਖ ਹੈ, ਖੇਤੀ ਤਾਂ ਸਾਨੂੰ ਬਾਅਦ ਚ ਹੈ, ਪਹਿਲਾਂ ਅਸੀਂ ਸਿੱਖ ਹੈ। ਖੇਤੀ ਤਾਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀ, ਉਸ ਤੋਂ ਪਹਿਲਾਂ ਸਾਨੂੰ ਦਸਵੇਂ ਪਾਤਸ਼ਾਹ ਨੇ ਸਿੱਖ ਬਣਾਇਆ। ਅਸੀਂ ਸਿੱਖ ਕੌਮ ਹੈ ਸਾਡੀ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਧਰਮ ਦੀ ਰੱਖਿਆ ਵੀ ਕਰਦੇ ਹਾਂ, ਜਨੇਊ ਦੀ ਰੱਖਿਆ ਕਰੀ। ਅੱਜ ਵੀ ਸਾਡੇ ਕਈ ਵੀਰ ਫਿਰਦੇ ਆ, ਤੁਸੀਂ ਦੇਖਿਆ ਹੋਣਾ ਰਾਮ ਮੰਦਿਰ ਬਣਿਆ ਨਾ, ਸਾਡੇ ਵਾਲੇ ਖੁਸ਼ੀਆਂ ਮਨਾਉਂਦੇ ਆ, ਪਰ ਉਹ ਖੁਸ਼ੀਆਂ ਮਨਾਉਣ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਦਾ ਵੀ ਪਹਿਲਾਂ ਇਹਨਾਂ ਇਹਨਾਂ ਆਗੂਆਂ ਨੂੰ ਵੀ ਪੁੱਛ ਲਓ ਵੀ ਜਦੋਂ ਸਾਡੇ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਲੱਡੂ ਕਿਹਨੇ ਵੰਡੇ? ਗੱਲ ਤਾਂ ਉੱਥੇ ਹੀ ਆ ਗਈ ਨਾ ਫੇਰ। ਹੁਣ ਅਗਲੇ ਨੇ ਕਹਿਣਾ ਤੂੰ ਹਿੰਦੂਆਂ 'ਤੇ ਕਮੈਂਟ ਕਰਦਾ। ਜਦੋਂ ਸਿੱਖਾਂ ਦਾ ਹਰਿਮੰਦਰ ਸਾਹਿਬ ਢਹਿਆ, ਸਿੱਖਾਂ ਨੇ ਲੱਡੂ ਤਾਂ ਨਹੀਂ ਵੰਡੇ। ਅੱਜ ਸਾਡੇ ਸਿੱਖਾਂ ਦਾ ਇੰਨਾ ਹਿਰਦਾ ਫੇਰ ਆ, ਫੇਰ ਲੰਗਰ ਲੈ ਕੇ ਜਾ ਰਹੇ, ਪਰ ਇਹਨਾਂ ਨੇ ਲੱਡੂ ਵੰਡੇ।
ਨਹੀਂ, ਤੁਸੀਂ ਇਹ ਧਾਰਮਿਕ ਸਹਿਣਸ਼ੀਲਤਾ ਹੈ ਨਹੀਂ ਫਿਰ ਇਹਦੇ ਵਿੱਚ, ਤੁਹਾਨੂੰ ਲੱਗਦਾ ਨਹੀਂ ਵੀ ਕਿਸੇ ਦਾ ਬਣਦਾ ਤਾਂ ਖੁਸ਼ੀ ਮਨਾਉਣੀ ਚਾਹੀਦੀ ਹੈ?
ਨਹੀਂ, ਅਸੀਂ ਕਦੋਂ ਕਿਹਾ ਵੀ ਨਹੀਂ ਖੁਸ਼ੀ ਮਨਾਉਣੀ ਚਾਹੀਦੀ, ਪਰ ਕਿਸੇ ਦਾ ਢਾਹ ਕੇ ਖੁਸ਼ੀ ਮਨਾਉਣੀ। ਜਦੋਂ ਮੈਂ ਪਹਿਲਾਂ ਵੀ ਕਿਹਾ ਸੀ, ਪੰਜ ਸੌ ਸਾਲ ਪੁਰਾਣੀ ਕੋਰਟ ਨੇ ਆਰਡਰ ਕਰਤਾ ਵੀ ਇੱਥੇ ਪੰਜ ਸੌ ਸਾਲ ਪਹਿਲਾਂ ਮੰਦਿਰ ਸੀ, ਹਾਂ ਮੰਦਿਰ ਸੀ, ਵੀ ਮੁਗਲਾਂ ਨੇ ਇੱਥੇ ਮਸਜਿਦ ਬਣਾਤੀ। ਅੱਜ ਇਹਨਾਂ ਨੇ ਪੰਜ ਸੌ ਸਾਲ ਪੁਰਾਣਾ ਇਤਿਹਾਸ ਚੱਕ ਕੇ ਉੱਥੇ ਮੰਦਿਰ ਢਾਹ ਕੇ, ਸੌਰੀ ਮਸਜਿਦ ਢਾਹ ਕੇ ਮੰਦਿਰ ਬਣਾਤਾ। ਉਹ ਸਾਡਾ ਤਾਂ ਡੇਢ ਸੌ ਸਾਲ ਪੁਰਾਣਾ ਯਾਰ ਇਹ ਤੇ ਸਿੱਖ ਇਤਿਹਾਸ ਹੈ, ਜਿਹਦੇ ਨਿਸ਼ਾਨ ਸਾਹਿਬ ਆਹ ਜਿਹਾ ਵੀ ਝੂਲਦੇ ਆ। ਉਹਦੇ ਪਰ ਗੱਲ ਜਦੋਂ ਅਸੀਂ ਉਸ ਦੀ ਗੱਲ ਕਰਦੇ ਹਾਂ, ਫਿਰ ਇਹਨੂੰ ਮੌਤ ਕਿਉਂ ਪੈਂਦੀ? ਸੱਚ ਦੀ ਗੱਲ ਦੀ ਜਵਾਬ ਤਾਂ ਸਾਨੂੰ ਦੇਣਾ ਪਊਗਾ ਨਾ।
ਹੁਣ ਇਹ ਢਿੱਡ ਦੀ ਲੜਾਈ ਹੈ ਕਿ ਹੋਂਦ ਦੀ ਲੜਾਈ? ਦੋ ਗੱਲਾਂ ਚੱਲੀਆਂ। ਕੁਝ ਲੋਕ ਕਹਿੰਦੇ ਵੀ ਢਿੱਡ ਦੀ ਲੜਾਈ ਆ, ਰੋਟੀ ਕਰਕੇ ਆ ਜਾਓ, ਤੁਹਾਡੀ ਰੋਟੀ ਨਹੀਂ ਮਿਲਣੀ। ਕੋਈ ਲੋਕਾਂ ਨੇ ਨਾਅਰਾ ਦਿੱਤਾ ਭਾਈ ਹੋਂਦ ਦੀ ਲੜਾਈ ਆ, ਹੋਂਦ ਬਚਾਣੀ ਤਾਂ ਤਾਂ ਆ ਜਾਓ। ਹੁਣ ਤੁਹਾਡਾ ਜਿਹੜਾ ਇਹ ਮਹਾਪੰਚਾਇਤ ਹੋਣ ਜਾ ਰਹੀ ਹੈ, ਕੀ ਕਹਿੰਦੀ ਹੈ, ਢਿੱਡ ਦੀ ਲੜਾਈ ਕਿ ਹੋਂਦ ਦੀ?
ਦੋਨੇ ਲੜਾਈਆਂ, ਢਿੱਡ ਦੀ ਵੀ ਹੈ, ਹੋਂਦ ਦੀ ਵੀ ਹੈ। ਜੇ ਅਨਾਜ ਨਹੀਂ ਤਾਂ ਢਿੱਡ ਗਿਆ, ਜੇ ਹੋਂਦ ਨਹੀਂ ਤਾਂ ਸਾਡਾ ਰਾਜ ਗਿਆ, ਸਾਡਾ ਦਸਤਾਰ ਗਈ। ਦੋਨੇ ਲੜਾਈਆਂ ਏ, ਨਾਲ ਨਾਲ ਲੜਾਂਗੇ। ਢਿੱਡ ਦੇ ਨਾਲ ਨਾਲ ਹੋਂਦ ਦੀ ਲੜਾਈ ਵੀ ਸਾਨੂੰ ਲੜਨੀ ਪਊਗੀ। ਜੇ ਹੋਂਦ ਦੀ ਲੜਾਈ ਅਸੀਂ ਨਹੀਂ ਲੜਾਂਗੇ, ਸਾਡਾ ਵਜੂਦ ਹੀ ਖਤਮ ਹੋ ਜਾਊਗਾ।
ਗੱਲਾਂ ਇਹ ਵੀ ਚੱਲੀਆਂ ਉਦੋਂ ਵੀ ਇਹ ਲੱਤਾਂ ਭਾਰ ਨਹੀਂ ਝੱਲਦੀਆਂ ਆਗੂਆਂ ਦੀਆਂ, ਲੱਤਾਂ ਭਾਰ ਝੱਲਦੀਆਂ। ਪਹਿਲਾਂ ਦੱਸ ਦਿਓ, ਕਿਉਂਕਿ ਲੋਕ ਫਿਰ ਜਦੋਂ ਆ ਕੇ ਖੜਦੇ, ਲੋਕ ਬੜਕ ਮਾਰਦੇ, ਆਗੂ ਫਿਰ ਕਈ ਵਾਰੀ ਪਿੱਛੇ ਨੂੰ ਭੱਜਦੇ ਆ। ਲੱਤਾਂ ਦੱਸ ਦਿਓ ਆਪਣੀਆਂ।
ਇਹ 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 ਮੈਂ ਗੱਲ ਤੁਹਾਨੂੰ ਇੱਕ ਹੋਰ ਪਹਿਲਾਂ ਦੱਸ ਦਵਾਂ ਜੀ, ਲੱਤਾਂ ਭਾਰ ਝੱਲਣ ਵਾਲੀ। ਕਈ ਇਹੋ ਜਿਹੇ ਹੁੰਦੇ ਆ ਭੀੜ ਦੇ ਵਿੱਚ ਜਿਹੜੇ ਨਾ ਸਿਰਫ ਰੌਲਾ ਪਾਉਣਾ ਹੁੰਦਾ, ਜਦੋਂ ਉਹਨਾਂ ਨੂੰ ਕਹੀਦਾ ਵੀ ਨਾ ਬੈਠੋ ਉਰੇ, ਬੈਠਣਾ ਏ, ਫਿਰ ਉਹ ਰਾਤ ਨੂੰ ਦਿਖਦੇ ਨਹੀਂ। ਮੇ ਲੋਕਾਂ 'ਚ ਵੀ ਹੁੰਦੇ ਆ, ਉਹ ਰੌਲਾ ਸਭ ਤੋਂ ਵੱਧ ਪਾਉਂਦੇ ਆ।
ਅੱਛਾ, ਲੋਕਾਂ ਵਿੱਚ ਵੀ ਹੁੰਦੇ ਇਦਾਂ।
ਹੁਣ ਜਿਹੜੇ ਦਿੱਲੀ ਅੰਦੋਲਨ ਦੀ ਸਟੇਜ ਦੀ ਗੱਲ ਹੋਈ ਪੱਚੀ ਤਰੀਕ ਰਾਤ ਨੂੰ, ਮੈਂ ਉਹ ਸ਼ੁਰੂ ਕਰਨ ਲੱਗਿਆ, ਉੱਥੇ ਕਈ ਰੌਲਾ ਪਾਉਣੇ ਵਾਲੇ ਤੇ ਮੇਰਾ ਉਹ ਫਲਾਣਾ ਨਹੀਂ ਲੱਗਦਾ, ਮੇਰਾ ਫਲਾਣਾ ਨਹੀਂ ਲੱਗਦਾ, ਉਹ ਮੁੜ ਕੇ ਦਿਖੇ ਨਹੀਂ। ਅਸੀਂ ਭੱਜੇ ਨਹੀਂ ਉੱਥੋਂ, ਚਾਹੇ ਜੋ ਮਰਜ਼ੀ ਹੋਇਆ, ਗੋਲੀਆਂ ਚੱਲੀਆਂ, ਡਾਂਗਾ ਚੱਲੀਆਂ, ਅਸੀਂ ਉੱਥੇ ਖੜੇ ਰਹੇ। ਜਦੋਂ ਤੁਰ ਪਏ ਫਿਰ ਨਹੀਂ, ਜੇ ਬੜਕ ਮਾਰਨੀ ਹੈ ਫਿਰ ਉਹਦਾ ਹੌਸਲਾ ਵੀ ਰੱਖੋ ਦਿਲ ਦੇ ਵਿੱਚ ਵੀ ਅਸੀਂ ਉੱਥੇ ਬੈਠਣਾ ਵੀ ਹੈ। ਸੋ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਬੜਕ ਪਾਏ ਨਾ, ਮਾਰਨੇ ਤੋਂ ਪਹਿਲਾਂ ਸੋਚੇ ਕਰੋ ਵੀ ਅਸੀਂ ਇਹਨਾਂ ਦਾ ਸਾਥ ਦੇ ਸਕਦੇ ਨੇ ਤੇ ਬਰਾਬਰ ਉਹਦੇ ਬੈਠ ਸਕਦੇ, ਉਹ ਮੁੜ ਕੇ ਦਿਖੇ ਨਹੀਂ।
ਜਿਹੜੇ ਲੋਕ ਤੁਹਾਡੇ ਨਾਲ ਖੜਦੇ ਆ ਕੇ ਜਾਂ ਖੜਨਾ ਚਾਹੁੰਦੇ ਜਾਂ ਆਣਗੇ, ਜਿਨ੍ਹਾਂ ਨੂੰ ਤੁਸੀਂ ਸੱਦਾ ਦੇ ਰਹੇ ਹੋ, ਉਹ ਲੋਕਾਂ ਵਿੱਚ ਇਹ ਤਾਂ ਨਹੀਂ ਹੋਊਗਾ ਕਿ ਕੱਲ੍ਹ ਉਹਨਾਂ ਨੂੰ ਲੋੜ ਪਵੇ ਕਿਸੇ ਮਸਲੇ ਦੇ ਵਿੱਚ ਤੇ ਤੁਸੀਂ ਫੋਨ ਹੀ ਨਾ ਫਿਰ ਚੱਕੋ ਵੀ ਕੁਲਵਿੰਦਰ ਜੀ ਹੁਣ ਤਾਂ ਫੋਨ ਹੀ ਨਹੀਂ ਚੱਕ ਰਹੇ? ਬਹੁਤ ਸਾਰੇ ਮਸਲਿਆਂ 'ਚ ਇੱਦਾਂ ਵੀ ਹੁੰਦਾ ਵੀ ਆਪਣਾ ਆਪਣਾ ਮਤਲਬ ਕਢਾ ਕੇ ਲੋਕੀ ਜਾਂਦੇ ਲੱਗਦੇ, ਮੁੜ ਕੇ ਫਿਰ ਗੱਲ ਹੀ ਨਹੀਂ ਸੁਣਦੇ ਕਿਸੇ ਦੀ।
ਦੇਖੋ, ਜਿਹੜੀ ਗੱਲ ਤੁਸੀਂ ਫੋਨ ਦੀ ਕਰੀ, ਫੋਨ ਨਾ ਚੱਕੋ। ਜੇ ਹਰ ਇੱਕ ਵੀਰ ਕਹੀ ਮੈਂ ਹੀ ਫੋਨ ਚੱਕੂੰਗਾ, ਨਹੀਂ। ਸਾਡੇ ਬਲਾਕ ਪ੍ਰਧਾਨ ਸਾਹਿਬ ਹੈ, ਇਕਾਈ ਪ੍ਰਧਾਨ ਸਾਹਿਬ ਹੈ, ਪਹਿਲਾਂ ਉਹਨਾਂ ਕੋਲ ਦੱਸੋ, ਮਸਲਾ ਵੀ ਦੇਖਣਾ ਪਊਗਾ ਨਾ ਵੀ ਇਹਦਾ ਕੀ ਹੈ, ਕਿਉਂਕਿ ਲੋਕ ਤਾਂ ਅੱਜ ਕੱਲ੍ਹ ਆਪਣੀ ਨੂੰਹ ਔਰ ਸੱਸ ਗੱਲ ਲੜ ਕੇ ਸਾਨੂੰ ਫੋਨ ਕਰ ਲੈ ਜੀ ਸਾਡਾ ਫੈਸਲਾ ਕਰੋ, ਉਹ ਤਾਂ ਅਸੀਂ ਫੈਸਲੇ ਘਰ ਦੇ ਨਹੀਂ ਕਰਾਉਣੇ।
ਬਲੈਕਮੇਲਿੰਗ ਨਹੀਂ ਕਰਨੀ ਤੁਸੀਂ।
ਬਿਲਕੁਲ ਜੀ, ਠੀਕ ਹੈ। ਸਾਡੇ ਇਕਾਈ ਪ੍ਰਧਾਨ ਸਾਹਿਬ ਹੈ, ਉਹ ਤੋਂ ਅੱਗੇ ਬਲਾਕ ਪ੍ਰਧਾਨ ਸਾਹਿਬ ਹੈ, ਜ਼ਿਲ੍ਹਾ ਪ੍ਰਧਾਨ ਸਾਹਿਬ ਹੈ, ਉਹਨਾਂ ਕੋਲ ਦੱਸੋ। ਜੇ ਉਹ ਮਸਲਾ ਸਾਡੇ ਤੱਕ ਲੈ ਕੇ ਆਉਂਗੇ ਵੀ ਹਾਂ ਇਹ ਸਹੀ ਹੈ, ਅਸੀਂ ਕਰਾਂਗੇ ਹੱਲ, ਜਿੱਥੇ ਮਰਜ਼ੀ ਹੋਵੇ, ਜਿਹੜੇ ਮਰਜ਼ੀ ਪੰਜਾਬ ਦੇ ਕੋਨੇ ਤੱਕ ਹੋਵੇ, ਉੱਥੇ ਤੱਕ ਪਹੁੰਚ ਜ਼ਰੂਰ ਕਰਾਂਗੇ।
ਕਿਹੜੀਆਂ ਆਮ ਮੁੱਖ ਮੰਗਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਨੂੰ ਲੈ ਕੇ ਸੱਦਾ ਏ, ਲੋਕ ਵੀ ਮਹਿਸੂਸ ਕਰਨ, ਉਹ ਸੁਣ ਕੇ ਆਉਣ, ਮੰਗਾਂ ਦੱਸ ਦਿਓ ਵੀ ਕਿਹੜੀ ਗੱਲ ਕਰਕੇ ਆਉਣ ਹੁਣ ਲੋਕ।
ਦੇਖੋ, ਜੋ ਸਾਡੇ ਅਸੀਂ ਜਦੋਂ ਦਿੱਲੀ ਤੋਂ ਆਏ ਹਾਂ ਉਦੋਂ ਤਾਂ ਹੀ ਲੋਕਾਂ ਨੂੰ ਦੱਸਣ ਲੱਗੇ ਹੋਏ ਵੀ ਸਾਡਾ ਲਖੀਮਪੁਰ ਖੀਰੀ, ਸਾਡੇ ਸਿੱਖ ਭਰਾ ਜਿਹੜੇ ਸ਼ਰੇਆਮ ਇੱਕ ਕੁੱਤਿਆਂ ਵਾਂਗ ਆਏ ਮਾਰਤੇ ਯਾਰ ਗੱਡੀ ਚੜਾ ਕੇ ਸਿੱਧਾ ਹੀ, ਕੋਈ ਇਨਸਾਨ ਦੀ ਕਦਰ ਨਹੀਂ ਸੀ। ਉਹ ਚਾਰ ਨੌਜਵਾਨ ਸਿੱਖਾਂ ਦਾ ਸੀ ਇਨਸਾਫ ਲੈਣਾ ਲਖੀਮਪੁਰ ਖੀਰੀ ਵਾਲਾ। ਉਹ ਜਿਹੜੇ ਛੇ ਮੁੰਡੇ ਪਰਚੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਬਾਹਰ ਕਢਾਉਣਾ। ਹਰਿਆਣੇ ਦੇ ਵਿੱਚ ਪਝੱਤਰ ਹਜ਼ਾਰ ਦੇ ਲਗਭਗ, ਪਝੱਤਰ ਪੰਤਾਲੀ ਹਜ਼ਾਰ ਲਗਭਗ ਪਰਚਾ ਏ, ਉਹ ਕੈਂਸਲ ਕਰਵਾਉਣਾ। ਤੇ ਚੰਡੀਗੜ੍ਹ ਦੇ ਵਿੱਚ ਤੀਹ ਇਕੱਤੀ ਪਰਚੇ ਆ, ਉਹ ਕੈਂਸਲ ਕਰਵਾਉਣੇ ਆ। ਉਹ ਸਾਡੇ ਆਗੂਆਂ ਨੇ ਜੋ ਛੱਡਿਆ ਏ। ਦੂਜਾ ਆ ਗਈ ਪੰਜਾਬ ਦੀ ਗੱਲ। ਪੰਜਾਬ ਦੇ ਵਿੱਚ ਇਹੀ ਸਰਕਾਰ ਸਾਡੇ ਕੋਲ ਚਾਰ ਵਾਰ ਮੀਟਿੰਗਾਂ 'ਚ ਕਹਿ ਕੇ ਚਲੀ ਗਈ ਵੀ ਚਿੱਪ ਵਾਲੇ ਮੀਟਰ ਨਹੀਂ ਲੱਗਣਗੇ, ਪਰ ਉਹ ਅੱਜ ਵੀ ਲਾ ਰਹੀ ਹੈ। ਉਹ ਸਾਡੀ ਮੰਗ ਹੈ ਵੀ ਚਿੱਪ ਵਾਲੇ ਮੀਟਰ ਅਸੀਂ ਕਾਰਪੋਰੇਟ ਘਰਾਣੇ ਆਪਣੇ ਪਰ ਹਾਵੀ ਨਹੀਂ ਹੋਣ ਦੇਣੇ। ਤੇ ਦੂਜਾ ਲਿੰਪੀ ਸਪੇਨ ਵਾਲਾ ਤੀਹ ਹਜ਼ਾਰ ਰੁਪਈਏ ਨੂੰ ਆਪ ਖੁਦ ਸੀ ਐਮ ਸਾਹਿਬ ਮੰਨਿਆ ਮੈਂ ਤੀਹ ਹਜ਼ਾਰ ਰੁਪਈਆ ਪਰ ਪਸ਼ੂ ਦਾ ਪਾਊਂਗਾ। ਅੱਜ ਤੱਕ ਕਿਹਨੂੰ ਦਿੱਤਾ? ਕਿਉਂਕਿ ਬੋਰਡ ਤਾਂ ਲੱਗ ਗਏ ਵੀ ਅਸੀਂ ਇੰਨਾ ਮੁਆਵਜ਼ਾ ਦੇ ਦਿੱਤਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਉਹ ਪੁੱਛਣਾ ਇੱਥੇ ਲੋਕਾਂ ਨੂੰ ਬੁਲਾ ਕੇ, ਭਾਈ ਕਿਸੇ ਦੇ ਖਾਤੇ 'ਚ ਪਿਆ ਤਾਂ ਸਾਨੂੰ ਦੱਸ ਦਿਓ, ਅਸੀਂ ਸਰਕਾਰ ਨੂੰ ਦੱਸਣ ਦਿਖਾਉਣ ਜੋਗੇ ਤਾਂ ਹੋ ਜਾਈਏ ਵੀ ਆਹ ਖਾਤੇ 'ਚ ਤੀਹ ਹਜ਼ਾਰ ਰੁਪਈਆ ਆ ਗਿਆ, ਕਿਉਂਕਿ ਬੋਰਡਾਂ ਪਰ ਤਾਂ ਲੱਗ ਗਿਆ। ਤੇ ਜਿਹੜਾ ਚਾਈਨਾ ਵਾਇਰਸ ਨਾਲ ਝੋਨਾ ਖਤਮ ਹੋਇਆ, ਬਾਰਾਂ ਹਜ਼ਾਰ ਨੂੰ ਮੰਨਿਆ ਸੀ, ਉਹ ਪੁੱਛਣਾ ਲੋਕਾਂ ਨੂੰ ਉਰੇ ਬੁਲਾ ਕੇ ਵੀ ਕਿਹਨੂੰ ਕਿਹਨੂੰ ਮਿਲਿਆ ਭਾਈ ਸਾਨੂੰ ਦੱਸ ਦਿਓ ਵੀ ਜੇ ਕਿਸੇ ਨੂੰ ਵੀਰ ਨੂੰ ਮਿਲਿਆ। ਸਾਡੀਆਂ ਇਹ ਮੰਗਾਂ ਲੋਕਾਂ ਵਾਸਤੇ ਲੜ ਰਹੇ ਹਾਂ, ਲੋਕਾਂ ਦੀਆਂ ਮੰਗਾਂ ਏ। ਇਸ ਕਰਕੇ ਬੇਨਤੀ ਹੈ ਵੀ ਚੌਵੀ ਤਰੀਕ ਨੂੰ ਇੱਥੇ ਵੱਧ ਆਉਂਗੇ, ਇਕੱਠ ਹੋਊਗਾ, ਸਰਕਾਰ ਤੋਂ ਅਸੀਂ ਮੰਗਾਂ ਮਨਾ ਲਾਂਗੇ। ਜੇ ਅਸੀਂ ਆਪਣੇ ਆਪਣੇ ਘਰ ਬੈਠਣਾ ਹੈ ਫਿਰ ਸਰਕਾਰ ਨੇ ਕਿਵੇਂ ਝੁਕਣਾ?
ਲੜਾਈ ਹੁਣ ਭੰਗੂ ਸਾਹਿਬ ਨੇ ਦੱਸਿਆ ਵੀ ਕਣਕ ਦੇ ਉੱਤੋਂ ਜੋ ਟੈਕਸ ਉਧਰੋਂ ਘਟਾ ਕੇ ਮੰਗਵਾਈ ਜਾ ਰਹੀ ਬਾਹਰੋਂ, ਵੀ ਲੜਾਈ ਕਣਕ ਕਰਕੇ ਵੀ ਆ। ਹੁਣ ਲੜ ਤੁਹਾਡੀਆਂ ਗੱਲਾਂ ਕਹਿੰਦੇ ਵੀ ਲੜਾਈ ਤਾਂ ਬਹੁਤ ਹੀ ਅਣਖ ਦੀ ਆ, ਇਨਸਾਫ ਲੈਣਾ ਆਪਣੇ ਭਰਾਵਾਂ ਦਾ, ਕਣਕ ਦੀ ਲੜਾਈ ਕਿ ਅਣਖ ਦੀ ਲੜਾਈ ਆ?
ਨਹੀਂ, ਦੋਨੋਂ ਹੈ ਜੀ। ਮੈਂ ਫੇਰ ਕਹਿ ਰਿਹਾ, ਢਿੱਡ ਦੀ ਵੀ ਹੈ, ਹੋਂਦ ਦੀ ਵੀ ਹੈ। ਜੇ ਹੋਂਦ ਹੈ ਤਾਂ ਢਿੱਡ ਹੈ, ਜੇ ਢਿੱਡ ਹੈ ਤਾਂ ਹੋਂਦ ਹੈ। ਮੇਰੀਆਂ ਦੋਹੇ ਲੜਾਈਆਂ ਜੀ ਸਾਡੀਆਂ। ਇਹ ਸਾਡਾ ਪੰਜਾਬ ਹੈ, ਪੰਜਾਬ ਨੇ ਇਸ ਹਿੰਦੁਸਤਾਨ ਦਾ ਢਿੱਡ ਭਰਿਆ।
ਜਦੋਂ ਅੱਜ ਪੰਜਾਬ ਦੇ ਟੋਟੇ ਕਰ ਕਰਕੇ ਛੋਟਾ ਕਰਤਾ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਨੂੰ ਇਹ ਅੱਖਾਂ ਦਿਖਾਉਣਗੇ। ਇਹਦਾ ਮਤਲਬ ਇਹ ਨਹੀਂ ਅਸੀਂ ਬੁਜ਼ਦਿਲ ਨਹੀਂ, ਡਰਨੇ ਵਾਲੇ ਨਹੀਂ ਅਸੀਂ। ਇਹ ਤਾਂ ਸਰਕਾਰ ਨੂੰ ਅਸੀਂ ਅੱਜ ਦਿਖਾਉਣ ਵਾਸਤੇ ਇੱਥੇ ਵੀ ਸਾਡੇ ਲੋਕ ਇੰਨੇ ਇਕੱਠੇ ਹੋਏ ਰਹੇ। ਠੀਕ ਹੈ, ਲੋਕਾਂ ਦਾ ਮਨ ਟੁੱਟਿਆ, ਇਹ ਤੁਹਾਡੀ ਬਿਲਕੁਲ ਸਹੀ ਗੱਲ ਹੈ, ਲੋਕਾਂ ਦਾ ਮਨ ਟੁੱਟਿਆ, ਲੋਕਾਂ ਨੂੰ ਦਰਦ ਹੈ, ਪਰ ਜਿਹੜੇ ਦਰਦੀ ਉਹ ਫੇਰ ਆਉਣਗੇ, ਲੋਕ ਦੱਸਣਗੇ, ਆ ਕੇ ਉਰੇ ਸੁਣਨਗੇ, ਉਹਨਾਂ ਨੂੰ ਦੱਸਾਂਗੇ ਵੀ ਭਾਈ ਸਾਡੇ ਕੋਲ ਆਹ ਕੁਛ ਹੋਈ। ਠੀਕ ਹੈ ਜੀ। ਕਈ ਵਾਰ ਭਰਾ ਭਰਾ ਨੂੰ ਮਾਰ ਦਿੰਦਾ, ਮਾਰ ਦਿੰਦਾ ਨਾ, ਪਰ ਉਹ ਫੇਰ ਵੀ ਜਦੋਂ ਮਾਰ ਵੀ ਦਿੰਦਾ, ਉਹਦੇ ਪਰਿਵਾਰ ਨੂੰ ਪਾਲਦਾ ਏ, ਕਿਉਂਕਿ ਉਹ ਆਪਣਾ ਏ। ਸਾਡੇ ਲੋਕਾਂ ਦਾ ਜੇ ਮਨ ਟੁੱਟਿਆ ਨਾ, ਅਸੀਂ ਫੇਰ ਉਹਨਾਂ ਵਾਸਤੇ ਖੜੇ ਆ। ਲੋਕ ਸਾਡੇ ਵਾਸਤੇ ਇੱਥੇ ਜ਼ਰੂਰ ਆਉਣਗੇ, ਵੱਧ ਤੋਂ ਵੱਧ ਚੜ੍ਹ ਕੇ ਆਉਣਗੇ ਤੇ ਅਸੀਂ ਇਨਸਾਫ ਸਰਕਾਰ ਤੋਂ ਜ਼ਰੂਰ ਲਵਾਂਗੇ।
ਬਿਲਕੁਲ। ਸੋ ਇੱਕ ਕਿਸਾਨ ਮਹਾਪੰਚਾਇਤ ਜੋ ਰੱਖੀ ਗਈ ਹੈ, ਲੜਾਈ ਉਸ ਦੀ ਕੀ ਹੈ? ਲੜਾਈ ਉਸ ਦੀ ਢਿੱਡ ਦੀ ਵੀ ਹੈ, ਲੜਾਈ ਹੋਂਦ ਦੀ ਵੀ ਹੈ, ਲੜਾਈ ਕਣਕ ਦੀ ਵੀ ਹੈ, ਲੜਾਈ ਅਣਖ ਦੀ ਵੀ ਹੈ। ਸੋ ਇਹ ਸਾਰੀਆਂ ਗੱਲਾਂ ਜੇ ਤੁਸੀਂ ਵੀ ਮਹਿਸੂਸ ਕਰਦੇ ਹੋ, ਜੇ ਇਹਨਾਂ ਦੀਆਂ ਗੱਲਾਂ ਤੁਹਾਨੂੰ ਲੱਗਦੀਆਂ ਕਿ ਖਿੱਚਦੀਆਂ, ਇਹਨਾਂ ਦੀ ਗੱਲਾਂ ਸੁਣਨ ਲਈ ਤੁਹਾਨੂੰ ਆਉਣਾ ਚਾਹੀਦਾ ਹੈ। ਜੇ ਤੁਹਾਡੇ ਮਨ ਦੇ ਵਿੱਚ ਪੁਰਾਣੇ ਕਿਸਾਨ ਅੰਦੋਲਨ ਨੂੰ ਲੈ ਕੇ ਕੋਈ ਸਵਾਲ ਹੈ, ਤੁਸੀਂ ਸਵਾਲ ਕਰਨੇ ਚਾਹੁੰਦੇ ਹੋ, ਜਾਂ ਹੋਰ ਕੋਈ ਮਸਲੇ ਤੁਸੀਂ ਵੀ ਸਮਝਦੇ ਹੋ ਕਿ ਕਿਸਾਨੀ ਦੇ, ਖੇਤੀਬਾੜੀ ਦੇ ਨਾਲ ਸੰਬੰਧਿਤ ਉਜਾਗਰ ਹੋਣੇ ਚਾਹੀਦੇ ਆ, ਤਾਂ ਇਸ ਕਿਸਾਨ ਮਹਾਪੰਚਾਇਤ ਦਾ ਤੁਸੀਂ ਹਿੱਸਾ ਬਣ ਸਕਦੇ ਹੋ, ਜਿਸ ਦਾ ਸੱਦਾ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਚੌਵੀ ਤਰੀਕ ਦੇ ਲਈ ਦਾਣਾ ਮੰਡੀ ਰੂਪਨਗਰ ਦੇ ਵਿੱਚ ਦਿੱਤਾ ਜਾ ਰਿਹਾ। ਸਤਨਾਮ ਸਿੰਘ, punjabi lok channel.